ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਫਾਰਮਰ ਵੀਰਾਂ ਨੂੰ। ਸੋ ਦੋਸਤੋ, ਅੱਜ ਪਹੁੰਚਿਆ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਅੱਜ ਇਸ ਵੀਡੀਓ ਦੇ ਵਿੱਚ ਟੋਟਲ ਵੈਸੇ ਨਗ ਆਪਾਂ ਤੁਹਾਨੂੰ ਪੰਜ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਦੋ ਮੱਝਾਂ ਝੋਟੀਆਂ ਤੇ ਤਿੰਨ ਵੈੜਾਂ। ਇੱਕ ਝੋਟੀ ਜਿਹੜੀ ਦੋਸਤੋ, ਇੱਕ ਮੱਝ ਜਿਹੜੀ ਆ, ਇਹ ਗੱਭਣ ਆ, ਤਿਆਰੀ ਵਾਲੀ ਆ। ਬਾਕੀ ਪਸ਼ੂ ਸਾਰੇ ਸੂਏ ਨੇ। ਕਿੰਨੇ ਕਿੰਨੇ ਦਿਨਾਂ ਦੇ ਵਿੱਚ ਆ, ਕੀ ਥੱਲੇ ਦੁੱਧ ਰਿਕਾਰਡ ਆ, ਕਿੰਨਾ ਰੇਟ ਰਹਿਣ ਵਾਲਾ, ਪੂਰੀ ਡਿਟੇਲ ਜਿਹੜੀ ਆ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲੂਗੀ। ਇੱਕ ਬਹੁਤ ਖੂਬਸੂਰਤ ਮੱਝ ਮੱਝ ਜਿਹੜੀ ਦੋਸਤੋ ਤੁਹਾਨੂੰ ਦਿਖਾਵਾਂਗੇ। ਪਹਿਲੇ ਨੰਬਰ ਤੋਂ ਸ਼ੁਰੂਆਤ ਜਿੱਥੋਂ ਆਪਾਂ ਕਰਾਂਗੇ, ਢਾਲ ਤਲਵਾਰੀ ਮੱਝ ਦਿਖਾਵਾਂਗੇ। ਬਹੁਤ ਰਾਜੀ ਫੁੱਲ ਸੇਵਾ ਦੇ ਵਿੱਚੋਂ ਚੰਗੀ ਜੰਮੀ ਪਲੀ ਮੱਝ ਦਿਖਾਵਾਂਗੇ ਤੇ ਪਸ਼ੂ ਜ਼ਿਆਦਾਤਰ ਸੋਏ ਸਵਾਏ ਆ ਮਿਲ ਸਕੇ। ਆਓ ਕਰਦੇ ਹਾਂ ਗੱਲਬਾਤ ਵੀਰ ਝੰਡੇ ਦੇ ਨਾਲ। ਅੱਜ ਤਰੀਕ ਦੋਸਤੋ ਨੌ ਅਗਸਤ ਤੇ ਸਮਾਂ ਕੋਈ ਮਾਰਨਿੰਗ ਦੇ ਸਵੇਰ ਸਾਢੇ ਕੁ ਦਸ ਪੌਣੇ ਗਿਆਰਾਂ ਵਜੇ ਦਾ। ਸਭ ਤੋਂ ਪਹਿਲਾਂ ਵੀਰ ਝੰਡੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਠੀਕ ਠਾਕ ਵੀਰੇ?
ਵਧੀਆ ਵਧੀਆ, ਠੀਕ ਠਾਕ। ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ ਵੀਰ ਝੰਡੇ, ਠੀਕ ਠਾਕ ਜੀ।
ਵਧੀਆ, ਹਾਂ ਠੀਕ ਠਾਕ, ਵਧੀਆ ਵਧੀਆ। ਤੁਸੀਂ ਸੁਣਾਓ?
ਅੱਛਾ ਵੀਰ ਝੰਡੇ, ਅੱਜ ਆਪਣੇ ਕੋਲ ਨਗ ਟੋਟਲ ਪੰਜ ਨੇ।
ਹਾਂਜੀ ਹਾਂਜੀ ਵੀਰ ਜੀ, ਪੰਜ ਨਗ ਆ ਆਪਣੇ ਕੋਲੇ।
ਹਾਂ।
ਹਾਂਜੀ ਹਾਂਜੀ, ਤੇ ਇੱਕ ਝੋਟੀ ਗੱਭਣਾ ਤਿਆਰੀ ਵਾਲੀ।
ਜੀ।
ਹਾਂਜੀ, ਦੋ ਚਾਰ ਦਿਨ ਖੜੂਗੀ।
ਅੱਛਾ ਜੀ।
ਤੇ ਚਾਰ ਡੰਗਰ ਵੀਰ ਜੀ ਸ- ਸੂਏ ਸਵਾਏ ਆ।
ਠੀਕ ਹੈ ਜੀ।
ਹਾਂਜੀ ਹਾਂਜੀ। ਉਹ ਹਾਂਜੀ, ਤਾਂ ਤਾਜ਼ਾ ਹੀ ਤਾਜ਼ਾ ਹੀ।
ਸੂਆ ਤਾਜ਼ਾ ਹੀ ਹੈ ਚੌਂ ਡੰਗਰਾਂ ਦਾ?
ਇੱਕ ਤੇ ਵੀਰ ਜੀ ਕੱਲ ਸੂਈ ਆ ਝੋਟੀ।
ਅੱਛਾ ਜੀ। ਆ ਲਓ ਜੀ।
ਹਾਂਜੀ ਹਾਂਜੀ, ਤੇ ਮੈਂ ਕੱਲ ਸੂਈ ਆ ਤੇ ਗਾਵਾਂ ਨੂੰ ਅ, ਇੱਕ ਪ- ਗਾਂ ਵੀ ਕੱਲ ਦੀ ਸੂਈ ਆ ਤੇ ਦੋ ਗਾਵਾਂ ਨੂੰ ਹੋ ਗਏ ਅੱਠ ਅੱਠ ਸੱਤ ਅੱਠ ਦਿਨ ਸੂਈਆਂ ਨੂੰ।
ਠੀਕ ਆ ਜੀ।
ਹਾਂਜੀ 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 ਹਾਂਜੀ
ਝੰਡੇ ਵੀਰ, ਇਧਰੋਂ ਸ਼ੁਰੂਆਤ ਕਰਾਂਗੇ। ਬਹੁਤ ਵਧੀਆ ਚੰਗਾ ਵਜਨਦਾਰ ਤੋਹਫਾ ਬੰਨਿਆ ਜਿਆ।
ਹਾਂਜੀ ਹਾਂਜੀ ਹੂੰ।
ਠੀਕ ਆ ਜੀ। ਸੋ ਆਪਾਂ ਕਹਿ ਤਾਂ ਦਿੰਦੇ ਆ ਵੀ ਜਿਵੇਂ ਹਾਥੀ ਦਾ ਬੱਚਾ, ਤੇ ਇਹਨੂੰ ਕਹਿ ਦਾਂਗੇ ਹਾਥੀ ਦਾ ਬੱਚਾ।
ਹਾਂਜੀ ਹਾਂਜੀ, ਸੀਲ ਸੂਲ ਬੜੀ ਆ ਵੀਰ ਜੀ ਉਸ ਤਰ੍ਹਾਂ ਝੋਟੀ। ਇਹਨੇ ਦੂਜਾ ਸੂਆ ਸੂਣਾ ਜੀ।
ਹਾਂ, ਠੀਕ ਆ ਜੀ।
ਹਾਂਜੀ ਹਾਂਜੀ, ਦੂਜਾ ਸੂਆ ਇਹਨੇ ਸੂਣਾ ਵਾ।
ਠੀਕ ਆ ਜੀ।
ਤੇ ਵਜਨ ਲੋਟ ਵਾਲੀ ਆ ਪੂਰੀ। ਦਿਨ ਕੋਈ ਵੀਰ ਜੀ ਇਹ ਕੋਈ ਪੰਜ ਕੱਢ ਜੇ, ਚਾਰ ਕੱਢ ਜੇ।
ਹਾਂਜੀ।
ਹਾਂਜੀ ਹਾਂਜੀ, ਤਿਆਰੀ ਵਾਲੀ ਆ ਮੰਨ ਲਓ।
ਲਓ ਦੋਸਤੋ, ਬਾਕੀ ਨਿੱਗਰ ਆ, ਬਾਕੀ ਜੰਮ ਤੁਸੀਂ ਵੇਖ ਸਕਦੇ, ਬਹੁਤ ਚੰਗੀ ਰਾਜੀ ਫੁੱਲ ਵਜਨ ਲੋਡ ਦੇ ਵਿੱਚ ਜੀ।
ਹਾਂਜੀ, ਵਜਨ ਲੋਟ ਵਾਲੀ ਆ। ਉਹ ਹੂੰ।
ਤੇ ਬੈਕ ਸਾਈਡ ਤੋਂ ਦੇਖੋ ਦੋਸਤੋ, ਬਹੁਤ ਖੂਬਸੂਰਤ ਚੌੜਾ ਪਿੱਠ ਪੁੜਾ, ਸੋਹਣੀ ਹਾਈਟ ਲੈਂਥ, ਜਿੱਦਾਂ ਕਿ ਨਾਰਮਲੀ ਦੋਸਤੋ ਆਪਾਂ ਦੇਖਦੇ ਹਾਂ ਵੀ ਇੱਕ ਮਾਲੀਆਂ ਦਾ ਭੁਲੇਖਾ ਪਾਉਂਦੀ ਹੈ ਕਰਮਾਂ ਵਾਲੀ। ਸੋ ਚੰਗੀ ਥਾਂ ਤੇ ਚੰਗੀ ਸੇਵਾ ਦੇ ਵਿੱਚੋਂ ਨਿਕਲੀ ਆ।
ਹੂੰ।
ਸੋ ਦੂਜਾ ਸੂਆ, ਦਿਨ ਹਜੇ ਲੈ ਜੂਗੀ।
ਲੈ ਜੂਗੀ ਵੀਰ ਜੀ ਦਿਨ ਪੰਜ ਕੁ ਲੈ ਜੇ, ਚਾਰ ਲੈ ਜੇ।
ਠੀਕ ਹੈ ਜੀ।
ਇੱਥੇ ਕੀ ਪੰਜ ਸੱਤ ਦਿਨ ਦਿਨ ਤੇ ਉਸ ਤਰ੍ਹਾਂ ਵੈਸੇ ਹੁਣ ਇਹਨੇ ਉੱਤੇ ਹੀ ਖੜਨੇ ਜਿੰਨੇ ਖੜਨੇ ਆ ਘਰ ਵਾਲਿਆਂ ਦੇ ਮੁਤਾਬਕ।
ਠੀਕ ਹੈ ਜੀ।
ਦਿਨ ਇਹਦੇ ਕਰਮ ਵਾਲੀ ਦੇ ਪੂਰੇ ਹੋਏ ਆ।
ਲਓ ਵੀ ਦੋਸਤੋ, ਦਿਨ ਵੈਸੇ ਪੂਰੇ ਆ, ਹੁਣ ਜਿੰਨੇ ਦਿਨ ਵੀ ਲੈ ਕੇ ਜਾ ਰਹੀ ਆ ਤੇ ਉੱਪਰ ਦਿਨ ਲੈ ਕੇ ਜਾ ਰਹੀ ਆ।
ਹਾਂਜੀ। ਹਾਂ ਹਾਂ
ਠੀਕ ਹੈ ਜੀ। ਬਾਕੀ ਉੱਪਰੋਂ ਦੋਸਤੋ ਜਿਵੇਂ ਆਪਾਂ ਇੱਕ ਕਹਾਵਤ ਆ ਜਾਂ ਸਿਆਣੇ ਕਹਿੰਦੇ ਵੀ ਜਿਵੇਂ ਮੰਜਾ ਡਹਿੰਦਾ, ਉਹ ਗੱਲਬਾਤ ਆ ਵੀ ਪੂਰੀ ਵਜਨ ਲੋਡ ਵਾਲੀ ਆ, ਫੁੱਲ ਜੰਮੀ ਪਲੀ ਆ, ਪੂਰੇ ਵਜਨ ਲੋਡ ਦੇ ਵਿੱਚ।
ਹਾਂ ਹਾਂਜੀ ਹਾਂਜੀ ਹਾਂਜੀ। ਉਸ ਤਰ੍ਹਾਂ ਹਾਂਜੀ ਹਾਂ, ਮੂੰਹ ਮਾ ਮੂੰਹ ਮਾਂ ਤੇ ਵੇਖੋ ਵੀਰ ਜੀ, ਵੇਖੋ ਮੂੰਹ ਮਾਂ ਕਰਮ ਵਾਲੀ ਦਾ ਵੇਖੋ ਕਿੱਡਾ ਐ ਨਿੱਕਾ ਜਿਹਾ ਮੂੰਹ ਕਰ, ਬਹੁਤ ਪਿਆਰੀ।
ਤੇ ਥੱਲੇ ਲੇਵੇ ਦੀ ਤੁਹਾਨੂੰ ਇੱਕ ਵਾਰੀ ਬਣਤਰ ਦਿਖਾਈਏ ਆਪਾਂ। ਆਹ ਦੇਖੋ ਜੀ। ਠੀਕ ਹੈ ਜੀ। ਸੋ ਢਾਲ ਤਲਵਾਰੀ ਆ ਦੋਸਤੋ, ਇੱਕ ਸਿੰਗ ਠਾਹ ਨੂੰ ਆ ਤੇ ਇੱਕ ਗੁਲਾਈ ਦੇ ਵਿੱਚ ਆ। ਠੀਕ ਆ।
ਹਾਂ।
ਫੁੱਲ ਕਰਮਾਂ ਵਾਲੀ ਵਜਨ ਲੋਟ ਵਾਲੀ ਆ ਵੀਰ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਕੀ ਝੰਡੇ ਵੀਰ ਕੋਈ ਪਿੱਛੋਂ ਕੋਈ ਰਿਕਾਰਡ ਕੂੜੇ ਦਾ ਮਿਲਿਆ ਆਪਾਂ ਨੂੰ?
ਵੀਰ ਜੀ ਉਹਨਾਂ ਹੈ ਵੀ ਇਹ ਸਾਢੇ ਚੌਦਾਂ ਕਿੱਲੋ ਦੁੱਧ ਇਹਦਾ ਅਸੀਂ ਪਿਛਲੀ ਵਾਰੀ ਚੋਇਆ ਵਾ ਵੀਰ ਜੀ, ਤੋਲਿਆ ਜਿਹੜਾ।
ਅੱਛਾ ਜੀ, ਠੀਕ ਹੈ, ਪਹਿਲਣ ਥੱਲਿਓ।
ਹਾਂਜੀ ਹਾਂਜੀ, ਉਹਨਾਂ ਬੰਦਿਆਂ ਦੱਸਿਆ। ਹਾਂਜੀ, ਪਹਿਲਣ ਥੱਲਿਓਂ। ਤੇ ਬਾਕੀ ਮਿੱਠੀ ਮੁੱਠੀ ਵੀ ਪੂਰੀ ਆ ਵੀਰ ਜੀ, ਇਹ ਨਹੀਂ ਵੀ ਮੰਨ ਲਓ ਆ ਵੇਖੋ ਕਰਮਾਂ ਵਾਲੀ ਨੂੰ, ਚਲੋ ਉਦਾਂ ਤੁਹਾਨੂੰ ਪਤਾ ਕੈਮਰੇ ਤੋਂ ਵਿੱਥੀਆਂ ਵਿੱਥੀਆਂ ਬੜੀਆਂ ਵਾ।
ਲਓ ਜੀ।
ਹਾਂਜੀ ਹਾਂਜੀ।
ਤੋਂ ਵੰਡ ਜਿਹੜੀ ਦੋਸਤੋ ਆਪਸੀ ਥਣਾਂ ਦੀ ਆ ਵੇਖੋ, ਇੱਕ ਬਹਿਣੀ ਵਾਲੀ ਸਾਈਡ ਤੋਂ ਮੈਂ ਤੁਹਾਨੂੰ ਦਿਖਾ ਰਿਹਾ।
ਹੂੰ ਹਾਂ
ਚਾਰੇ ਥਣ ਬਹੁਤ ਸੋਹਣੇ ਲਾਜਵਾਬ, ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ ਸਾਈਜ਼ ਵਿੱਚ ਬਰਾਬਰ, ਤੇ ਬਹੁਤ ਖੂਬਸੂਰਤ ਸਟਰਕਚਰ ਲੇਵੇ ਦਾ।
ਹਾਂ ਹਾਂ। ਤੇ ਬਾਕੀ ਪਲੀ ਪੁਲੀ ਵੀ ਵੀਰ ਜੀ ਪੂਰੀ ਆ ਕਰਮਾਂ ਵਾਲੀ ਆ, ਵੇਖੋ ਕਿ ਨਹੀਂ।
ਪਲੀ ਵਾਲੇ ਪਾਸੇ ਤੋਂ ਮੈਂ ਨਾ ਵੀਰ ਝੰਡੇ ਕੋਈ ਇਹ ਕਹਿ ਨਹੀਂ ਸਕਦੇ ਵੀ ਯਾਰ ਕੋਈ ਸ਼ੱਕ ਰਹਿ ਗਿਆ ਵੀ ਰੀਝਾਂ ਲਾਈਆਂ ਕਿਸੇ ਵੀਰ ਨੇ ਪੂਰੀਆਂ ਕਿ ਹੈਂ।
ਹਾਂ, ਰੀਝਾਂ ਲਾਈਆਂ ਵੀਰ ਜੀ ਪੂਰੀਆਂ, ਮੰਨ ਲਓ ਵੇਖ ਲਓ। ਹਾਂਜੀ ਹਾਂਜੀ, ਪੂਰੀਆਂ ਪੂਰੀਆਂ ਐ ਪਾਲੀ ਆ ਕੇ ਰੀਝਾਂ ਨਾਲ। ਤੇ ਹਾਂਜੀ ਹਾਂਜੀ, ਉੱਤੇ ਉੱਤੇ ਵੀਰ ਜੀ ਉੱਤੇ ਹੀ ਬੈਠਾ ਰਿਹਾ।
ਉੱਤੇ ਬੈਠਾ ਰਿਹਾ ਮੰਜਾ ਡਾਹ ਕੇ, ਕੁਰਸੀ ਡਾਹ ਕੇ ਕੋਲ ਹੀ ਹੈ।
ਬਾਕੀ ਇਹ ਵੀ ਉੱਤੇ ਵੀ ਹਿਸਾਬ ਨਾਲ ਜਿਹਨੂੰ ਆਂਦੇ ਨਾ, ਮੰਨ ਲਓ ਬੰਦਾ ਸੌਂ ਸਕਦਾ ਜੇ, ਵੇਖ ਲਓ ਐ ਕਰਮਾਂ ਵਾਲੀ ਪੱਧਰੀ ਆ ਉੱਤੋਂ ਐ ਸਾਰੇ ਬੰਨਿਓ, ਕੋਈ ਹੈ ਨਹੀਂ ਵੀਰ ਜੀ ਕੋਈ ਕਰਮਾਂ ਵਾਲੀ ਕਿ ਨਹੀਂ।
ਹਾਂ ਹਾਂ ਲੈ
ਹਾਂਜੀ ਹਾਂ, ਸਾਰੇ ਬੰਨਿਓ ਹੀ ਇੱਕੋ ਜੀ ਆ।
ਮੈਂ ਨਾ ਕਿਸੇ ਪਾਸਿਓਂ ਵੀ ਨਹੀਂ ਆਪਾਂ ਕਹਿ ਸਕਦੇ ਵੀ ਖੁੰਝੀ ਆ ਕੇ।
ਹਾਂਜੀ ਹਾਂਜੀ ਹਾਂਜੀ
ਥੱਲਿਓਂ ਵੀ ਜੇਕਰ ਹੁਣ ਜਿੱਡੀ ਕੁ ਰਾਜੀ ਆ, ਥੱਲਿਓਂ ਜੇਕਰ ਪੰਜ ਚਾਰ ਦਿਨ ਲੈ ਗਈ ਥੱਲੇ ਵਾਲੂ ਹੋਰ
ਹਾਂਜੀ। ਕੱਢ ਦੂ ਕੱਢ ਦੂ ਵੀਰ ਜੀ, ਉਹ ਚਲੋ ਉੱਤੋਂ ਰਾਜੀ ਰੂਜੀ ਕਰਕੇ ਥੋੜਾ ਥੱਲਾ ਘੱਟ ਆਪਾਂ ਨੂੰ ਲੱਗਦਾ ਵਾ, ਬਾਕੀ ਥੱਲਾ ਫੁੱਲਾ ਪੂਰਾ ਝੋਲਾ ਝਾਲਾ ਵੀਰ ਜੀ ਪੂਰਾ ਵਾ ਕਰਮਾਂ ਵਾਲੀ ਨੂੰ, ਇਹ ਨਹੀਂ ਵੀ ਨਹੀਂ।
ਆ ਵਿਖਾਲਾ ਥੱਲੇ ਘੱਟ ਚ। ਬਾਕੀ ਮਾਲਕ ਨੇ ਤਾਂ ਆਪਦੇ ਵੱਲੋਂ ਕਸਰ ਨਹੀਂ ਛੱਡੀ, ਹੁਣ ਕਸਰ ਇਹ ਵੀ ਨਾ ਛੱਡੇ ਪੰਜਾਂ ਚੌਂ ਦਿਨਾਂ ਦੇ ਵਿੱਚ, ਇਹ ਵੀ ਨਾ ਆਖੇ ਵੀ ਹੁਣ ਪਾਸੇ ਹਟ ਜਾਓ, ਹਟ ਜਾਓ ਪਰੇ ਬਸ।
ਹਾਂਜੀ, ਤੇ ਨਹੀਂ ਇਹ ਵੀ ਨਹੀਂ ਛੱਡਦੀ ਕਰਮਾਂ ਵਾਲੀ। ਹਾਂ ਹਾਂਜੀ ਹਾਂਜੀ, ਇਹ ਵੀ ਨਹੀਂ ਕਰਮਾਂ ਵਾਲੀ ਹੁਣ ਤੁਹਾਨੂੰ ਪਤਾ ਛੱਡਦੀ, ਇਹ ਵੀ ਨਹੀਂ ਛੱਡਦੀ ਕਸਰ।
ਹਾਂ
ਜੇ ਜੇ ਕਹੇ ਨੇ ਮਾਲਕ ਨੇ ਨਹੀਂ ਕਸਰ ਛੱਡੀ ਤੇ ਇਹ ਵੀ ਨਹੀਂ ਕਸਰ ਛੱਡਦੀ, ਰਜਾਊਗੀ ਫੁੱਲ ਦੁੱਧ ਨਾਲ, ਇਹਦੀ ਗੱਲ ਨਹੀਂ ਵੀ ਕਰਮਾਂ ਵਾਲੀ।
ਲਓ ਵੀ ਭਰਾਵੋ, ਠੀਕ ਆ ਜੀ। ਬਹੁਤ ਸੋਹਣੇ ਢਾਂਚੇ ਦੀ ਸੋਹਣੀ ਸਰੀਰਕ ਬਣਤਰ ਦੋਸਤੋ ਇਸ ਮੱਝ ਦੀ।
ਹਾਂ
ਤੇ ਵੀਰ ਝੰਡੇ ਲੈਣ ਦੇਣ ਤੇ ਅੱਗੇ ਗੱਲ ਮੁੱਕਦੀ ਆ ਵੀ ਕਿਸੇ ਭੈਣ ਭਰਾ ਸੱਜਣ ਨੇ ਸੌਦਾ ਕਰਨਾ, ਆਪਾਂ ਦੇਵਾਂਗੇ ਕਿੰਨੇ ਦੀ?
ਵੀਰ ਜੀ ਮੁੱਲ ਤੇ ਭਾਵੇਂ ਇਹੋ ਜਿਹੀਆਂ ਝੋਟੀਆਂ ਦਾ ਡੇਢ ਸੱਠ ਪੈਂਹਠ ਸੱਤਰ ਵੀ ਕਰੀਏ ਹੋਣ ਦਿਆ, ਪਰ ਆਪਾਂ ਨਾ ਹੀ ਕਰੀਏ, ਆਪਾਂ ਚਾਲੀ ਹਜ਼ਾਰ ਦੀ ਵੀਰ ਜੀ ਦੇ ਦਈਏ।
ਨਹੀਂ ਬਿਲਕੁਲ ਨਹੀਂ ਕਰਨਾ ਹੀ ਨਹੀਂ ਆਪਾਂ ਤਾਂ।
ਹਾਂਜੀ ਹਾਂਜੀ, ਇੱਕ ਚਾਲੀ ਦੀ ਦੇ ਦਈਏ, ਇੱਕ ਚਾਲੀ ਆਖਿਆ ਪੁੱਤ, ਇੱਕ ਚਾਲੀ ਦੀ।
ਆਹ ਚਾਲੀ ਦੀ, ਇੱਕ ਚਾਲੀ ਦੀ। ਹਾਂ ਠੀਕ ਹੈ ਜੀ।
ਹਾਂਜੀ
ਕੋਈ ਕਸਰਾਂ ਹੋਰ ਵੀ ਕੱਢ ਕੇ ਕਿੰਨੇ ਕੁ ਤੱਕ ਦੀ ਹਾਂ ਨਾ ਹੁੰਦੀ ਹੈ ਵੀਰ ਝੰਡੇ? ਇੱਕੋ ਜੀ ਗੱਲ ਆਪਾਂ ਕਰਦੇ
ਵੀਰ ਜੀ, ਗੱਲ ਇਹ ਆ ਵੀ ਚਲੋ ਮੰਨ ਲਓ ਇਹ ਆ ਵੀ ਝੋਟੀ ਤੇ ਆ ਡੇਢ ਦੀ, ਪਰ ਕੋਈ ਦੂਰ ਨੇੜਿਓਂ ਵੀਰ ਭਰਾ ਆਉਂਦਾ ਵਾ ਤੇ ਅਗਲੇ ਨੂੰ ਕਿਰਾਇਆ ਭਾੜਾ ਵੀ ਪੰਜ ਚਾਰ ਹਜ਼ਾਰ ਚੜ੍ਹਨਾ ਵਾ, ਠੀਕ ਹੈ ਨਾ ਗੱਲ।
ਕੋਈ ਰਾਸ। ਹਾਂਜੀ ਹਾਂ
ਦੋ ਹਜ਼ਾਰ ਰੁਪਈਆ ਵੀਰ ਜੀ ਮਾਨ ਕਰ ਦਾਂਗੇ ਚਾਲੀ ਤੋਂ।
ਚਾਲੀ ਚੋਂ ਤਾਂ ਦੋਸਤੋ ਇੱਕ ਅਠੱਤੀ ਦੀ ਤੁਹਾਨੂੰ ਜਿਹੜੀ ਇਹ ਮੱਝ ਮਿਲ ਜੂਗੀ।
ਹਾਂਜੀ ਹਾਂਜੀ ਤੇ ਹਾਂਜੀ ਹਾਂਜੀ ਹਾਂਜੀ।
ਅੱਗੇ ਆਪਣੇ ਕੋਲ ਜਿਹੜੀ ਆ ਸੂਈ ਹੈ ਕਿੰਨੇ ਕੁ ਦਿਨਾਂ ਦੀ?
ਇਹ ਵੀਰ ਜੀ ਰਾਤ ਦੀ ਮੈਂ ਸੂਈ ਆ ਜੀ।
ਠੀਕ ਹੈ, ਰਾਤ ਦੀ ਸੂਈ ਆ।
ਹਾਂਜੀ ਹਾਂਜੀ ਹਾਂਜੀ। ਇਹ ਕੱਟੀ ਆ ਵੀਰ ਜੀ, ਆ ਵੇਖੋ।
ਬੱਚਾ ਮਗਰ ਤੇ ਕੀ ਆ ਗਿਆ? ਉਹ ਵੀ ਗਿੱਲੇ ਨਾੜੂਏ ਦੇ ਨਾਲ ਦੋਸਤੋ, ਨਾੜੂਆ ਵੀ ਤੁਸੀਂ ਵੇਖੋ ਡੇਢ ਗਿੱਠ ਨਾੜੂਆ ਹੀ ਆ।
ਹਾਂਜੀ, ਬਿਲਕੁਲ ਗਿੱਲਾ ਨਾੜੂਆ ਜਿਹਾ ਵੇਖੋ ਨਾਲ। ਹੂੰ ਹਾਂਜੀ ਹਾਂਜੀ ਹਾਂ
ਠੀਕ ਹੈ ਜੀ। ਮਗਰ ਕੱਟੀ ਆ ਦੋਸਤੋ, ਕੱਲ ਦੀ ਸੂਈ ਆ, ਹੁਣ ਬੌਲੇ ਤੇ ਚੱਲ ਰਹੀ ਆ।
ਹਾਂਜੀ ਹਾਂਜੀ।
ਸੂਆ ਝੰਡੇ ਕਿੰਨਵਾਂ ਵੀਰ?
ਸੂਆ ਵੀਰ ਜੀ ਘਰ ਵਾਲੇ ਤੇ ਚਲੋ ਆਂਦੇ ਸੀ ਵੀ ਇਹ ਦੂਜੇ ਸੂਏ ਆ, ਤੇ ਬਾਕੀ ਹੈ ਝੋਟੀ ਪਾਕੀ ਆ, ਸਿੰਗ ਥੋੜਾ ਜਿਹਾ ਵੀਰ ਜੀ ਖੁੱਲਾ ਵਾ, ਬਾਕੀ ਚਵਾ ਪਸਮਾ ਕਰਮਾਂ ਵਾਲੀ ਨੂੰ ਐਡਾ ਸੋਹਣਾ ਲੱਗਾ ਵਾ ਵੀ ਮੈਂ ਨਾ ਵੀ ਪੂਰਾ ਏ ਏ ਏ ਵਨ ਚਵਾ ਵਾ।
ਹਾਂਜੀ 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 ਹਾਂ
ਹਾਂਜੀ ਹਾਂਜੀ, ਬਿੱਲੀ ਬੋਲੀ ਪਾਕਿਸਤਾਨੀ niliravi ਜੇ ਮੈਂ ਵੇਖ ਲਓ ਭਾਵੇਂ ਅੱਖਾਂ ਵੀ ਐ ਪੂਰੀਆਂ ਨੀਲੀਆਂ।
ਲਓ ਵੀ ਦੋਸਤੋ, ਠੀਕ ਹੈ ਜੀ। ਸੋ ਸੂਆ ਮੇਰਾ ਵੀਰ ਕੋਈ ਤੀਜਾ ਮੰਨ ਲਏ ਦੋਸਤੋ, ਉੱਚਾ ਖੁੱਲਾ ਥੋੜਾ ਸੇਗਾ, ਬਾਕੀ ਅੱਖ ਬਿੱਲੀ, ਮੱਥੇ ਬੱਲ ਮਗਰਲੇ ਖੁਰ ਤੋਂ ਪਏ ਆ।
ਹਾਂਜੀ ਹਾਂਜੀ ਹਾਂਜੀ। ਹਾਂ ਹਾਂ
ਤੇ ਹੁਣ ਬੋਲੇ 'ਚ ਚੱਲ ਰਹੀ ਆ, ਕੋਈ ਦੋ ਡੰਗ ਹੋ ਗਈ ਚਵਾਈ ਕੱਲ ਰਾਤੀ।
ਹਾਂ ਹਾਂਜੀ, ਹੋ ਗਈ ਵੀਰ ਜੀ, ਹੋ ਗਈ ਆ ਦੋ ਡੰਗ ਮੰਨ ਲਓ ਸਵੇਰੇ, ਅੱਜ ਤੀਜਾ ਡੰਗ ਹੀ ਵੀਰ ਜੀ।
ਹਾਂਜੀ ਹਾਂਜੀ
ਤੇ ਬਾਕੀ ਇਹ ਆ ਵੀ ਚਵਾ ਪਸਮਾ ਪੂਰਾ ਵਧੀਆ ਵਾ, ਤੇ ਬਾਕੀ ਥਣ ਲੇਵਾ ਵੀ ਮੰਨ ਲਓ ਵੀ ਵੇਖੋ ਕਿੱਡਾ ਵਧੀਆ ਲੱਗਾ ਵਾ।
ਹਾਂਜੀ। ਲਓ ਜੀ,
ਵੈ ਮੈਂ ਵੀ ਵੱਡੀ ਆ ਵੀਰ ਜੀ, ਕੋਈ ਛੋਟੀ ਨਾ ਸਮਝੇ।
ਹਾਂ
ਹਾਂਜੀ ਹਾਂਜੀ, ਵੱਡੀ ਮੈਂ ਆ ਵੀਰ ਜੀ।
ਲਓ ਦੋਸਤੋ, ਸਿੰਗਲ ਹੱਡੀ ਦੀ ਆ, ਬਿਲਕੁਲ ਪਤਲੇ ਪਿੰਡੇ ਦੇ ਵਿੱਚ, ਸੱਜਰ ਤਾਜੀ ਸੂਈ ਆ, ਮਗਰ ਵੀ ਕਰਮ ਵਾਲੀ ਨੇ ਕੱਟੀ ਨੂੰ ਜਨਮ ਦਿੱਤਾ।
ਹਾਂ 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 ਹਾਂ
ਥੱਲੇ ਲੇਵੇ ਦੀ ਬਹੁਤ ਸਾਫ ਸੁਥਰੀ ਹੈ, ਚੌਰਸ ਲੇਵਾ ਦੋਸਤੋ, ਬਿਲਕੁਲ ਸਟਾਰਟਿੰਗ ਤੋਂ ਮੁੱਢ ਤੋਂ।
ਹਾਂ, ਵੇਖੋ ਐ ਪੂਰਾ ਫਿਕਸ ਆਰਡਰ ਆ।
ਬਾਕੀ ਚੋਣ ਭਰਾ ਚੰਗਾ ਨਿਕਲਿਆ।
ਵਧੀਆ ਵੀਰ ਜੀ, ਵਧੀਆ, ਬਿਲਕੁਲ ਓਕੇ ਆ। ਚਵਾ ਚਵਾ 'ਚ ਨਹੀਂ ਕੋਈ ਵੀ ਨੁਕਸ ਹੋਊ, ਭਾਵੇਂ ਕੋਈ ਮੇਰਾ ਵੀਰ ਚ ਦੋ ਡੰਗ ਆ ਕੇ ਚੋਲੇ ਤਸੱਲੀ ਕਰ ਲੇ, ਜਿੱਦਾਂ ਮਰਜ਼ੀ, ਬਾਕੀ ਆਪਣੀ ਵੀਰ ਜੀ ਤਸੱਲੀ ਆ।
ਹਾਂ ਠੀਕ ਹੈ ਜੀ।
ਸਵੇਰੇ ਉਹ ਤੁਹਾਨੂੰ ਦੱਸਣ ਦਿਆਂ ਵੀ ਵਾਹਵਾ ਨਾ ਮੈਂ ਚਲੋ ਮੈਂ ਖਾਲੀ ਸਵੇਰੇ ਵਾਹਵਾ ਕਰਤੀ ਥੋੜਾ ਹੀ ਬਹੁਤਾ ਮੰਨ ਲਾ ਇਹ ਗੱਲ ਹੈਗੀ ਆ।
ਹਾਂ ਹਾਂ।
ਬਿਲਕੁਲ ਥਣ ਵੀਰ ਜੀ ਪੱਧਰਾ, ਕੋਈ ਵੇਖ ਕੇ ਨਾ ਆਖੇ ਵੀ ਲੰਮਾ ਵਾ, ਲੰਮਾ ਰੱਖਦੀ ਆ ਵੀਰ ਜੀ, ਪਰ ਧਾਰਾਂ ਦਾ ਇੱਕ ਡੋਕੇ ਦਾ ਵੀ ਫਰਕ ਨਾ ਆਊਗਾ।
ਅੱਛਾ, ਮਗਰਲਾ ਫਿਰ ਥੋੜਾ ਕੁ ਲੰਮਾ ਰੱਖਦੀ ਆ। ਠੀਕ ਹੈ ਜੀ।
ਹਾਂਜੀ ਹਾਂਜੀ ਤੇ ਹਾਂ ਤੇ
ਤਾਂ ਦੋਸਤੋ ਇੱਕ ਡੋਕੇ ਦਾ ਵੀ ਫਰਕ ਨਹੀਂ, ਵੈਸੇ ਜਿਹੜੀ ਬੌਲੀ ਤੋਂ ਆਪਾਂ ਕਹਿ ਲਈਏ ਵੀ ਆਪਾਂ ਉਹ ਸਾਫ਼ ਕਰ ਦਿੱਤੀ ਹੈ ਜਿਹਨੇ
ਹਾਂਜੀ ਹਾਂਜੀ, ਬਾਕੀ ਆ ਵੀ ਮੰਨ ਲਓ ਸਵੇਰੇ ਅੱਜ ਵਾਹਵਾ ਸਾਫ਼ ਕੀਤੀ, ਤੁਹਾਨੂੰ ਪਤਾ ਗਰਮੀ ਗੁਰਮੀ, ਬਾਕੀ ਕਰਮਾਂ ਵਾਲੀ ਵੇਖੋ ਸਾਰ ਨੂੰ ਲਾਈ ਫਿਰਦੀ। ਤੁਹਾਡੇ ਆਉਣ ਦਾ ਵੀਰ ਜੀ ਹੁਣ ਕੋਈ ਹੈ ਹੀ ਨਹੀਂ ਉਹ ਤੇ ਚਲੋ ਰੱਬੀ ਆਪਣੇ ਟਾਕਰੇ ਹੋ ਗਏ, ਤੇ ਮੈਂ ਕਿਹਾ ਕੋਈ ਗੱਲ ਨਹੀਂ, ਬਾਕੀ ਵੇਖਣਾ ਚਲੋ ਇਹ ਆ ਵੀ ਤੁਹਾਨੂੰ ਪਤਾ ਥੱਲੇ ਡੰਗਰ ਥੋੜਾ ਜਿਹਾ ਨਾ ਘੰਟਾ ਦੋ ਘੰਟੇ ਨਾ ਨਾ ਚੋਂਦੇ ਤੇ ਫੱਬਦਾ ਵਾ।
ਆ ਫੱਬ ਜਾਂਦਾ ਆ।
ਹੁਣ ਵਹਿੜਾਂ ਤੋਂ ਵੀ ਕਿਸੇ ਨੇ ਆਖਣਾ ਵਾ ਵੀ ਮੰਨ ਲਓ ਥੱਲੇ ਚੱਡੇ ਨਹੀਂ ਹੈਗੇ।
ਬਿਲਕੁਲ ਬਿਲਕੁਲ। ਲਓ ਦੋਸਤੋ, ਚਵਾਈ ਇਹਨਾਂ ਦੀ ਹੋਈ ਆ ਪਸ਼ੂਆਂ ਦੀ, ਆਪਾਂ ਪਹਿਲਾਂ ਵੀ ਜ਼ਿਕਰ ਕਰਤਾ ਸੀਗਾ ਤੇ ਮਾਰਨਿੰਗ ਦਾ ਟਾਈਮ ਵੀ ਤੁਹਾਨੂੰ ਨੋਟ ਕਰਾਤਾ।
ਹਾਂਜੀ
ਬੌਲੇ ਤੇ ਚੱਲ ਰਹੀ ਆ ਇਹ ਮੱਝ, ਬਿਲਕੁਲ ਸੱਜਰ ਤਾਜੀ ਸੂਈ ਆ, ਮਗਰ ਕੱਟੀ।
ਹੂੰ ਹੂੰ ਹਾਂਜੀ। ਬਾਕੀ ਵੀਰ ਜੀ ਬੌਲਾ ਵੀ ਹੁਣ ਤੱਕ ਕਰਮਾਂ ਵਾਲੀ ਦਾ ਹੈਗਾ ਜੇ ਅੱਠ ਨੌ ਕਿਲੋ ਤੋਂ ਵੀਰ ਜੀ ਸਟਾਰਟਿੰਗ ਹੀ ਆ।
ਅੱਛਾ ਜੀ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਤੇ ਝੰਡੇ ਵੀਰ ਮੁੱਲ ਦਾ ਕੀ ਕਰਨਾ?
ਤੇ ਮੁੱਲ ਵੀਰ ਜੀ, ਮੁੱਲ ਤੇ ਭਾਵੇਂ ਲੱਖ ਹੀ ਕਰ ਲਈਏ, ਪਰ ਨਹੀਂ, ਆਪਾਂ ਮੱਝ ਜਿਹੜੀ ਆ ਪਚਾਸੀ ਹਜ਼ਾਰ ਦੀ ਵੀਰ ਜੀ ਦੇ ਦਾਂਗੇ, ਲੱਖ ਲੁੱਖ ਤੇ ਨੱਬੇ ਨੂੰ ਛੱਡ ਕੇ।
ਅੱਛਾ ਹਾਂ, ਵੀ ਆਪਾਂ ਗੱਲਾਂ ਕਰਿਆ ਕਰਨੀਆਂ ਦੇਣ ਲੈਣ ਵਾਲੀਆਂ ਹੀ।
ਹਾਂਜੀ, ਵੇਚਣ ਵਾਲੀ ਗੱਲ। ਹਾਂਜੀ, ਦੇਣ ਲੈਣ ਵਾਲੀਆਂ ਵੀਰ ਜੀ।
ਠੀਕ ਹੈ ਜੀ, ਅੱਗੇ ਨੇ ਕਿਸੇ ਨੂੰ ਰਾਹ ਬੰਨੇ ਦਾ ਪਤਾ ਲੱਗ ਜੇ।
ਹਾਂ, ਬਸ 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 ਪਤਾ ਇਹ ਆ ਵੀ ਚਲੋ ਦੂਰ ਨੇੜੇ ਵੀ ਮਾਲ ਜਾਂਦਾ, ਭੈਣ ਭਰਾ ਆਉਂਦੇ, ਫਿਰ ਅਗਲੇ ਨੂੰ ਪਤਾ, ਤੁਹਾਨੂੰ ਪਤਾ ਜੇ ਮੁੜ ਕੇ ਥੋੜਾ ਜਿਹਾ ਇਸੇ ਗੱਲੋਂ ਹੀ ਅਗਲਾ ਕਿਰਾਏ ਭਾੜੇ ਤੋਂ ਵੀ ਰਹਿ ਜਾਂਦਾ।
ਠੀਕ ਹੈ ਜੀ।
ਹਾਂਜੀ ਹਾਂਜੀ ਤੇ ਹਾਂਜੀ ਹਾਂ
ਤਾਂ ਦੋਸਤੋ ਪਚਾਸੀ ਹਜ਼ਾਰ ਦੀ ਤੁਹਾਨੂੰ ਜਿਹੜੀ ਇਹ ਮੱਝ ਮਿਲ ਜੂਗੀ, ਪਚਾਸੀ ਹਜ਼ਾਰ ਦੀ। ਠੀਕ ਹੈ ਜੀ। ਸੋ ਜਰੂਰ ਮੇਰਾ ਵੀਰ ਤੁਸੀਂ ਨੋਟ ਕਰ ਲਓ, ਪਚਾਸੀ ਹਜ਼ਾਰ ਦੇ ਵਿੱਚੋਂ ਥੋੜਾ ਬਹੁਤਾ ਜੋ ਮੌਕੇ ਤੇ ਆ ਉਹ ਬਣਦਾ ਸਰਦਾ ਮਾਨਤਾਨ ਹਰ ਵਾਰ।
ਹਾਂ ਬੱਚਾ ਬਹੁਤ ਵਧੀਆ ਵੇਖ ਲਓ ਪਾਇਆ ਜੇ ਕਰਮ ਵਾਲੀ ਨੇ, ਪੂਰੀ ਨੀਲੀ ਦੀਆਂ ਅੱਖਾਂ ਵੀ ਨੀਲੀਆਂ ਬੱਚੇ ਦੀਆਂ, ਕੱਟੀ ਦੀਆਂ।
ਮਗਰ ਕੱਟੀ, ਮਗਰ ਕੱਟੀ ਆ।
ਹਾਂਜੀ ਵੇਖੋ।
ਠੀਕ ਹੈ ਜੀ।
ਹਾਂ,
ਤਾਂ ਵੀ ਝੰਡੇ ਵੀਰ ਇਹ ਤਾਂ ਮੱਝਾਂ ਆਪਣੇ ਕੋਲ ਹੋ ਗਈਆਂ। ਇੱਧਰ ਵਹਿੜਾਂ ਦੇ ਵਿੱਚ ਜੇਕਰ ਗੱਲ ਕਰੀਏ, ਪਹਿਲੇ ਨੰਬਰ ਤੇ ਆਹ ਵਹਿੜ ਦੀ ਕੀ ਡਿਟੇਲ ਆ?
ਇਹ ਵੀਰ ਜੀ ਵੈੜ ਨੂੰ ਅੱਜ ਸੂਈ ਨੂੰ ਹੋ ਗਏ ਆ ਅੱਠ ਨੌ ਦਿਨ।
ਅੱਠਾਂ ਨੌਵਾਂ ਦਿਨਾਂ ਦੀ ਸੂਈ ਆ, ਬੱਚਾ ਮਗਰ।
ਹਾਂਜੀ, ਅੱਠਾਂ ਨੌਵਾਂ ਦਿਨਾਂ ਦੀ ਸੂਈ ਆ। ਹਾਂਜੀ, ਬੱਚਾ ਵਾ ਵੀਰ ਜੀ। ਹਾਂਜੀ, ਆ ਵੇਖੋ।
ਦੋਸਤੋ ਆਹ ਬੱਚਾ ਜੇ ਮਗਰ, ਠੀਕ ਹੈ ਜੀ, ਬੱਚਾ ਮਗਰ।
ਹਾਂ, ਕੂੜਾ ਕੂੜਾ ਬੱਚਾ ਜੇ ਇੱਕ। ਹਾਂਜੀ ਤੇ ਹਾਂ ਵੇਖੋ, ਆ ਮੰਨ ਲਓ ਵੈ ਵੈੜ ਵੇਖੋ ਵੀਰ ਜੀ, ਦੂਜਾ ਸੂਆ ਵਾ ਵੈੜ।
ਤੇ ਆਹ ਵੇਖੋ ਤੁਸੀਂ ਬੱਚਾ ਇੱਕ ਵਾਰੀ ਤਸੱਲੀ ਨਾਲ ਦੇਖ ਲਓ। ਤੇ ਸੂਏ ਕਿੰਨਵੇਂ ਗਾਂ? ਦੂਜੇ ਸੂਏ ਬੈੜ ਆ।
ਹਾਂਜੀ, ਦੋ ਦੂਜੇ ਸੂਏ ਆ।
ਠੀਕ ਹੈ ਜੀ,
ਬਾਕੀ ਥੋੜਾ ਜਿਹਾ ਤੁਹਾਨੂੰ ਪਤਾ ਗਰਮੀ ਗੁਰਮੀ ਆ, ਵੈਸੇ ਪਿਛਲੇ ਸੂਏ ਵੀਰ ਜੀ ਉਹਨਾਂ ਆਖਿਆ ਵੀ ਬਾਈ ਤੇਈ ਲੀਟਰ ਦੁੱਧ ਅਸੀਂ ਚੋਇਆ ਤੇ ਥੱਲਿਓਂ।
ਠੀਕ ਹੈ ਜੀ।
ਥਣ ਥੁਣ ਬਹੁਤ ਵਧੀਆ। ਬਾਕੀ ਇਹ ਆ ਵੀ ਹਾਂਜੀ ਹਾਂਜੀ
ਲਓ ਦੋਸਤੋ ਹੈ ਠੰਡੀ ਧੀਰੀ ਆ, ਸੀਲ ਸਾਊ ਆ, ਦੇਖੋ ਲੰਬਾ ਥਣ।
ਅੱਛਾ ਵੀਰ ਝੰਡੇ, ਦੁੱਧ ਕਿੰਨੇ ਕੁ ਤੇ ਆ ਗਈ ਆ?
ਦੁੱਧ ਵੀਰ ਜੀ ਹੁਣ ਇਹਦੇ ਥੱਲੇ ਗਰੰਟੀ ਵਾਲਾ ਸੋਲਾਂ ਕਿਲੋ ਜੀ।
ਸੋਲਾਂ ਕਿਲੋ।
ਹਾਂਜੀ, ਸੋਲਾਂ ਕਿਲੋ ਦੁੱਧ ਗਰੰਟੀ ਵਾਲਾ। ਜੇ ਕੋਈ ਵੀਰ ਵੇਖ ਕੇ ਆਖੂਗਾ ਵੀ ਮੰਨ ਲਓ ਚੱਡਾ ਨਹੀਂ ਵੀਰ ਜੀ, ਫੁੱਲ ਬਣ ਜਾਂਦੀ ਆ, ਭਾਵੇਂ ਕੋਈ ਤਕਾਲਾਂ ਨੂੰ ਬਣੀ ਤਣੀ ਦੀ ਵੀਡੀਓ ਪਵਾ ਲੇ।
ਬਿਲਕੁਲ। ਸਭ ਦੋਸਤੋ ਮੈਂ ਕਿਹਾ ਕੋਈ ਸਾਢੇ ਛੇ, ਛੇ, ਸਾਢੇ ਛੇ, ਸੱਤ ਵਜੇ ਸੁਬਾਹ ਪਸ਼ੂ ਚੋਏ ਚੁਬਾਏ ਆ।
ਹਾਂਜੀ
ਮੈਂ ਵਾਰ-ਵਾਰ ਤਾਂ ਜ਼ਿਕਰ ਕਰਦਾ ਵੀ ਆਪਾਂ ਜਿਹੜੀ ਦੋਸਤੋ ਵੀਡੀਓ ਪਾਉਣ ਤੋਂ ਬਾਅਦ ਕਈ ਵਾਰ ਇਹ ਨਾ ਆਖਣ ਵੀ ਭਾਂਡਾ ਥੱਲੇ ਘੱਟ ਆ, ਵੀ ਚੋਏ ਚੁਬਾਏ ਪਸ਼ੂ ਆ।
ਤੇ ਹਾਂਜੀ ਹਾਂਜੀ
ਤੇ ਥੋੜਾ ਜਿਹਾ ਅੱਜ ਨੇੜੇ ਆਏ ਸੀ ਤੇ ਵੀਰ ਝੰਡੇ ਦੇ ਨਾਲ ਗੱਲਬਾਤ ਹੋਈ ਤੇ ਫਿਰ ਸੋਚਿਆ ਵੀ ਚਲੋ ਪਸ਼ੂ ਦਿਖਾ ਦਿੰਨੇ ਆ।
ਹਾਂ
ਫਿਲਹਾਲ ਬਣੇ ਥਣੇ ਪਸ਼ੂ ਕੇਰਾ ਰਾਤ ਨੂੰ ਸ਼ਾਮ ਨੂੰ ਆਪਾਂ ਵੀਡੀਓ ਪਾਈ ਦੀ, ਪਸ਼ੂ ਕੇਰਾ ਚੁਵਾਈ ਦੇ ਟਾਈਮ ਬਣਿਆ ਹੁੰਦਾ।
ਹਾਂਜੀ, ਬਣਿਆ ਹੁੰਦਾ ਵੀਰ ਜੀ। ਹਾਂਜੀ
ਤੇ ਫਿਲਹਾਲ ਜਿਹੜੀ ਇਹਨਾਂ ਦੀ ਚੁਵਾਈ ਅੱਜ ਮਾਰਨਿੰਗ ਸਾਢੇ ਛੇ ਸੱਤ ਵਜੇ ਹੋਈ ਆ ਤੇ ਗਿਆਰਾਂ ਕਿ ਬਾਰਾਂ ਕਿਲੋ ਦੁੱਧ
ਹਾਂ, ਇਹ ਵੀਰ ਜੀ ਇਹਦੇ ਥੱਲੇ ਹੁਣ ਸੋਲਾਂ ਕਿਲੋ ਦੁੱਧ ਹੋਊਗਾ ਜੀ।
ਇਹ ਨੈਟ ਜਿਹੜਾ
ਹਾਂ, ਨੈਟ ਮੈਂ ਨਾ ਦੋ ਡੰਗ ਕੋਈ ਮੇਰਾ ਭਰਾ ਕੋਈ ਜਿੱਦਾਂ ਮਰਜ਼ੀ ਚੋ ਕੇ ਆਪਣੀ ਤਸੱਲੀ ਕਰ ਲੇ।
ਉਹ ਦੋਸਤੋ ਸੋਲਾਂ ਕਿਲੋ ਦੁੱਧ ਆ, ਮਗਰ ਇਹਦੇ ਵੱਛਾ।
ਹਾਂਜੀ ਹਾਂਜੀ
ਦਸਾਂ ਦਿਨਾਂ ਦਾ ਮੰਨ ਲਿਓ ਸੂਆ, ਨੌਵਾਂ ਦਿਨਾਂ ਦਾ ਮੰਨ ਲਿਓ, ਠੀਕ ਹੈ ਜੀ। ਤੋ ਰੰਗ ਪ੍ਰਿੰਟ ਜਿਹੜਾ ਦੋਸਤੋ ਡੱਬੀ ਡੱਬੀ ਆ, ਸਟੇਟ ਪਟਾ, ਛੋਟਾ ਫੇਸ ਆ,
ਹੂੰ ਹਾਂਜੀ, ਪੂਰਾ ਵੇਖੋ ਐ ਬੂਥੀ ਬਾਥੀ ਕਿੱਡੀ ਸੋਹਣੀ ਹੈ ਜੇ। ਕੰਨੀਆਂ ਵੀਰ ਜੀ ਦੂਜਾ ਮਰਾ ਬਰਾਬਰ ਨਹੀਂ ਪੂਰੀਆਂ ਕੀਤੀਆਂ, ਕੋਈ ਮੇਰਾ ਵੀਰ ਮੂੰਹ ਫੜ ਕੇ ਭਾਵੇਂ ਤਸੱਲੀ ਵੀ ਕਰ ਲੇ।
ਹਾਂ ਬੋਦੀ ਵਾਲੀ ਵੱਛੀ ਆ, ਛੋਟਾ ਫੇਸ ਆ ਤੇ ਅੱਖਾਂ ਵੇਖੋ ਤੁਸੀਂ ਬਹੁਤ ਵਧੀਆ, ਜਿਵੇਂ ਇੱਕ ਆਪਾਂ ਨਸਲ ਬਰੀਡ ਦੇ ਪਸ਼ੂ ਵੇਖਦੇ ਆ, ਛੋਟਾ ਕੰਨ, ਠੀਕ ਹੈ ਜੀ।
ਹਾਂਜੀ ਹਾਂ ਹਾਂ ਹਾਂਜੀ
ਲੰਬੀ ਗਰਦਨ, ਕੱਦ ਕੁੱਦ ਕਰਮ ਵਾਲੀ ਨੂੰ ਢਾਂਚਾ ਢੂੰਚਾ ਬੜਾ ਸੋਹਣਾ ਮਾਲਕ ਨੇ ਬਖਸ਼ਿਆ, ਸੋਹਣੀ ਵੱਡੇ ਕੱਦ ਕਾਠ ਦੇ ਵਿੱਚ ਆ ਤੇ ਸੋਲਾਂ ਲੀਟਰ ਦੀ ਮਾਲਕਣ ਇਸ ਵਕਤ।
ਹਾਂ ਹਾਂ। ਬਾਕੀ ਬਾਈ ਤੇਈ ਤੇ ਵੀਰ ਜੀ ਚੱਲੀ ਪਹਿਲੇ ਸੂਏ, ਉਹਨਾਂ ਨੇ ਆਪਾਂ ਨੂੰ ਕਿਹਾ ਫਾਰਮ ਚੋਂ ਆਈ ਆ।
ਹਾਂ ਹਾਂ
ਤੇ ਬਾਕੀ ਇਹ ਆ ਵੀ ਵੀਰ ਜੀ ਉਹ ਮਸ਼ੀਨ ਨਾਲ ਚੋਂਦੇ ਸੀ।
ਓਕੇ।
ਹਾਂ, ਮਸ਼ੀਨ ਦੀ ਚਵਾਈ ਤੋਂ ਲੱਗੀ ਆਈ ਆ। ਕਈ ਵਾਰੀ ਤੁਹਾਨੂੰ ਪਤਾ ਉਸ ਤਰ੍ਹਾਂ ਸੀਲੀਆਂ ਸੂਲੀਆਂ ਪੂਰੀਆਂ, ਕਿਤੇ ਮਾਸਾ ਨਹੀਂ। ਜਦੋਂ ਆਹ ਵੇਖੋ, ਹਾਂਜੀ, ਫਿਰ ਚੁੱਚ ਪਾ ਵੇਖੋ, ਵੰਡਾਂ ਵੁੰਡਾਂ ਵੇਖੋ, ਥਣ ਵੇਖੋ ਕਿੱਡਾ ਰੋਗ ਮੰਨ ਲਓ ਰੋਗ ਰੋਗ ਦਾ ਉਹਦੇ।
ਨਹੀਂ ਨਹੀਂ ਪੈਰ ਨਹੀਂ ਪੱਟਦੀ ਵਿਚਾਰੀ ਇਹ। ਲਓ ਜੀ,
ਚਲੋ ਹੁਣ ਡੰਗਰ ਤੁਹਾਨੂੰ ਪਤਾ ਵੀਰ ਜੀ ਚੋਇਆ ਨੇ ਸਹੀਜੇ ਸਹੀਜੇ, ਤੁਹਾਨੂੰ ਪਤਾ ਹੁਣ ਬਣਨਾ ਕਿ ਨਹੀਂ। ਆ ਵੇਖੋ, ਹਾਂ ਬਸ ਬਸ, ਤੇ ਹਾਂਜੀ ਹਾਂਜੀ ਪੂਰੀ, ਹਾਂਜੀ ਹਾਂਜੀ, ਬਲੈਡਰ ਪੂਰਾ ਵਲੂਗੀ ਵੀਰ ਜੀ।
ਨਹੀਂ ਨਹੀਂ ਆਪੇ ਹਜੇ ਗਿਆਰਾਂ ਬਾਰਾਂ ਵੱਜਣੇ ਆ ਤੇ ਜਿਵੇਂ ਜਿਵੇਂ ਸ਼ਾਮ ਦੀ ਚੁਬਾਈ ਨੂੰ ਜਾਣਾ, ਕਰਮ ਵਾਲੀ ਬਾਲੂ ਕੀ ਬਲੈਡਰ ਬੰਨ ਲੈਣੇ ਆ।
ਹਾਂਜੀ ਹਾਂਜੀ ਤੇ ਹਾਂ
ਲੈ ਵੀਰ ਝੰਡੇ, ਸੋਲਾਂ ਕਿਲੋ ਦੁੱਧ ਕੋਈ ਦਸਾਂ ਦਿਨਾਂ ਦੇ ਹਿਸਾਬ ਨਾਲ ਦੂਜਾ ਸੂਆ ਤੇ ਕਿੰਨੇ ਕੁ ਦੀ ਦੇ ਦਈਏ ਆਪਾਂ?
ਵੀਰ ਜੀ ਮੁੱਲ ਤੇ ਭਾਵੇਂ ਇੰਨੀਆਂ ਵਹਿੜਾਂ ਦਾ ਸੱਠ ਪੈਂਹਠ ਵੀ ਆ, ਪਰ ਆਪਾਂ ਵੀਰ ਜੀ ਜਾਇਜ਼ ਹੀ ਆ ਵੈੜ, ਮੰਨ ਲਓ ਇਹ ਗੱਲ ਹੈਗੀ ਆ।
ਹਾਂਜੀ
ਮੁੱਲ ਵੀਰ ਜੀ ਪਚਵੰਜਾ ਹਜ਼ਾਰ ਰੁਪਈਆ ਤੇ ਪੰਜਾਹ ਹਜ਼ਾਰ ਦੀ ਵੈੜ ਦੇ ਦੀ।
ਆ ਦੇ ਦੋ, ਬਾਕੀ ਹੋਰ ਆਏਗਾ ਇਹਦਾ ਕਰਦੇ ਆ ਜੀ।
ਹਾਂਜੀ ਹਾਂਜੀ, ਕੋਈ ਨਹੀਂ ਵੀਰ ਜੀ ਕਰ ਦਾਂਗੇ, ਕੋਈ ਬਾਹਲਾ ਜ਼ਿਆਦਾ ਨਹੀਂ ਤੇ ਹਜ਼ਾਰ ਖੰਡ ਦਾ ਵੀਰ ਜੀ ਮੁੜ ਕੇ ਕਈ ਚਲੋ ਇਹ ਗੱਲ ਹੈਗੀ ਭਰਾ ਦਿੰਦੇ ਆ ਵੀ ਨਹੀਂ। ਬਾਕੀ ਵੇਖੋ ਵੀਰ ਜੀ ਮੁੱਲ ਆਪਾਂ ਬਿਲਕੁਲ ਜਾਇਜ਼ ਕੀਤਾ ਵੀ ਆਪਾਂ ਨੂੰ ਕਹੇ ਭਰਾ ਨੇ ਬਿਲਕੁਲ ਜਾਇਜ਼ ਦਿੱਤੀ ਆ, ਤੇ ਆਪਾਂ ਵੀ ਬਿਲਕੁਲ ਜਾਤ ਬਰੀਡ ਵਾਲੀ ਜੇ ਵੱਛੀ ਨੇ ਵੀਰ ਜੀ ਦੁੱਧ ਉਸ ਤਰ੍ਹਾਂ ਵੀਹ ਲੀਟਰ ਦੇਣਾ ਜੇ।
ਹਾਂ ਹੂੰ
ਆ ਵੇਖੋ ਵੰਡਾਂ ਵੁੰਡਾਂ ਵੇਖੋ ਕਿੱਡੀਆਂ ਸੋਹਣੀਆਂ, ਸੀਲ ਸਲੱਗ ਪੂਰੀ ਆ। ਹਾਂਜੀ ਹਾਂਜੀ, ਕਿਉਂ ਕਈ ਵਾਰੀ ਹੁੰਦਾ ਮੰਨ ਲਓ ਇਹ ਗੱਲ ਹੈਗੀ ਆ ਵੀ ਮਸ਼ੀਨ ਤੋਂ ਵੀਰ ਜੀ ਲੱਗੀ ਆਈ ਆ ਇਹ, ਤੇ ਤੁਹਾਨੂੰ ਪਤਾ ਹੱਥ ਦੀ ਚਵਾਈ ਨਾਲ ਕਈ ਵਾਰੀ ਡੰਗਰ ਥੋੜਾ ਬਹੁਤਾ ਨਾ ਵੀ ਮੰਨ ਲਓ ਵੀ ਔਲ ਜੀ ਮਨਾਉਂਦਾ ਵਾ।
ਆ ਬਿਲਕੁਲ। ਲਓ ਦੋਸਤੋ
ਹਾਂਜੀ ਹਾਂਜੀ, ਤੇ ਬਾਕੀ ਉਸ ਤਰ੍ਹਾਂ ਸੀਲ ਸਲਾਗ ਆ ਵੇਖੋ, ਜਿੱਦਾਂ ਮਰਜ਼ੀ ਮੰਨ ਲਓ ਕਰਮਾਂ ਵਾਲੀ ਦੇ ਥੱਲੇ ਬਹਿ ਜਾਓ ਜਿੱਦਾਂ ਮਰਜ਼ੀ ਆ।
ਠੀਕ ਆ ਜੀ।
ਹਾਂਜੀ
ਲਓ ਦੋਸਤੋ ਇਹ ਪੰਜਾਹ ਹਜ਼ਾਰ ਦੀ ਤੁਹਾਨੂੰ ਮਿਲ ਜੂਗੀ।
ਹਾਂ
ਬਾਕੀ ਹੁਣ ਕੋਈ ਮਾਨਤਾਨ ਕੋਈ ਕਸਰ ਉਨੀ ਕੁ ਰਹਿ ਗਈ ਛੋਟ ਛੱਪੇ ਵਾਲੀ, ਉਹ ਨਿਕਲ ਜੂਗੀ ਮੌਕੇ ਤੇ, ਠੀਕ ਆ।
ਹਾਂਜੀ ਹਾਂ ਹਾਂਜੀ ਹਾਂਜੀ ਹਾਂ, ਕੱਦ ਕਾਠ ਵਾਲੀ ਆ ਵੀਰ ਜੀ।
ਬਾਕੀ ਵੈੜ ਚੰਗੀ ਆ, ਮੇਰਾ ਭਰਾ ਆਓ ਤੇ ਆਪਦੀ ਚੋਵੋ ਤੇ ਪਸਮਾਓ ਤੇ ਕਰੋ ਤਸੱਲੀ।
ਚਲੋ ਜਿਸ ਤਰ੍ਹਾਂ ਮਰਜ਼ੀ ਵੀਰ ਜੀ ਕੋਈ ਤਸੱਲੀ ਕਰਕੇ ਚੋ ਕੇ ਦੋ ਡੰਗ ਖੜੇ ਆ, ਪੈਸੇ ਭਰਨੇ ਆ ਕਿਸੇ ਨੇ, ਆਪਾਂ ਤਸੱਲੀ ਕਰਕੇ ਲਿਆਉਣੇ ਆ।
ਹਾਂ ਆਹ ਤੇ ਬਿਲਕੁਲ।
ਆਪਾਂ ਅੱਗੇ ਵੀ ਆਨੇ ਵੀ। ਹਾਂਜੀ
ਝੰਡੇ ਇੱਧਰ ਆਪਣੇ ਕੋਲ ਵੀਰ ਜਿਹੜੀ ਆਹ ਵੈੜ ਖੜੀ ਆ, ਇਹ ਕਿਵੇਂ ਆ ਸੂਬੇ 'ਚ?
ਹਾਂਜੀ, ਇਹ ਵੀਰ ਜੀ ਇਹ ਮੰਨ ਲਓ ਇਹਨੂੰ ਦੂਜਾ ਮਾਰਾ ਇਹ ਵੀ ਸੂਆ ਦੂਜਾ ਹੀ ਜੇ, ਇਹ ਪਿਓਰ ਛੇ ਦੰਦ ਜੇ ਮੂੰਹੋਂ।
ਅੱਛਾ ਜੀ, ਟਿੱਗੀ ਆ।
ਹਾਂਜੀ, ਛਿੱਗੀ ਛਿੱਗੀ ਸੀਲ ਸੂਲ।
ਦਿਨ ਕਿੰਨੇ ਹੋ ਗਏ ਅੱਜ?
ਇਹਨੂੰ ਵੀਰ ਜੀ ਅੱਜ ਮੇਰੇ ਹਿਸਾਬ ਨਾਲ ਦਸ ਬਾਰਾਂ ਦਿਨ ਹੋ ਗਏ ਹੋਣਗੇ ਸੂਈ ਨੂੰ।
ਅੱਛਾ ਜੀ।
ਹਾਂਜੀ, ਸੀਲੀਆਂ ਸੂਲੀਆਂ ਪੂਰੀਆਂ, ਕਈ ਵੀਰ ਵੇਖ ਕੇ ਆਂਦੇ ਮੰਨ ਲਓ ਵੀ ਥਣ ਨਿੱਕਾ ਵੇਖੋ।
ਲਓ ਜੀ, ਥਣ ਥੁਣ ਕੱਢ ਆਊਗੀ, ਹੋਰ ਕੱਢ ਆਉਂਦੀ ਆ?
ਹਾਂਜੀ ਹਾਂਜੀ ਹਾਂ, ਪਸਮ ਕੇ ਪੂਰਾ ਮੰਨ ਲਓ।
ਅੱਛਾ,
ਹਾਂਜੀ, ਆਹ ਵੇਖੋ, ਆਹ ਵੇਖੋ, ਪੂਰਾ ਐ ਮੁੱਠੀ ਚ ਆਉਂਦਾ ਥਣ, ਇੰਨਾ ਇੰਨਾ ਵੱਧ ਜਾਂਦਾ ਜਾ।
ਆ ਪੂਰਾ ਉੱਪਰੋਂ ਰੁੱਗ ਭਰੀ ਜਾਂਦਾ ਹੈ।
ਵੇਖੋ, ਆਹ ਵੇਖੋ, ਭਾਵੇਂ ਇਹਨੂੰ ਕਰਮਾਂ ਵਾਲੀ ਨੂੰ ਜੇ ਨਹੀਂ ਮਰਜ਼ੀ ਕਰੀ ਜਾਓ।
ਆ ਲੈ
ਹਾਂਜੀ, ਨਾ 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 ਨਾ, ਕੋਈ ਮੈਂ ਨਾ।
ਲੈ, ਇਹ ਥੋੜਾ ਕੋਈ ਲੱਤ ਛੱਡ ਮਾਰ ਜੂ। ਤੇ ਝੰਡੇ ਵੀਰੇ ਦਾ ਦੁੱਧ ਕਿੰਨਾ ਇਸ ਵਕਤ?
ਪਰ ਦੁੱਧ ਵੀਰ ਜੀ ਇਹਦੇ ਥੱਲੇ ਪੰਦਰਾਂ ਕਿਲੋ ਦੁੱਧ ਹੁਣ ਤਿਆਰ ਜੀ, ਪੂਰਾ ਐ ਪੰਦਰਾਂ ਕਿਲੋ ਵੀਰ ਜੀ।
ਹਾਂ,
ਕੋਈ ਮਿਲ ਲੇ ਦੋ ਡੰਗ ਚੋ ਕੇ ਕਰਮਾਂ ਵਾਲੀ ਨੂੰ ਮਿਲ ਲੇ।
ਲਓ ਜੀ,
ਤੇ ਆਹ ਵੇਖੋ ਪੂਰੀ, ਆਹ ਵੇਖੋ, ਆਹ ਵੇਖੋ ਅਜੇ ਕੰਨੀਆਂ ਜਿਹੜੀਆਂ ਨਾ ਸਾਈਡਾਂ ਵਾਲੀਆਂ ਵੇਖੋ ਕੱਢਣੀਆਂ, ਮੰਨ ਲਓ ਛਿੱਗੀ ਛਿੱਗੀ ਜੇ ਪਿਓਰ ਅਜੇ ਕਰਮਾਂ ਵਾਲੀ।
ਲੈ, ਹਾਂ ਹਾਂ, ਲਓ ਜੀ, ਕੰਨੀ ਵਾਲੇ ਦੋਸਤੋ ਚੱਕੇ ਆ, ਹਜੇ ਬਰਾਬਰ ਨਹੀਂ ਕੀਤੇ, ਠੀਕ ਆ ਜੀ।
ਹਾਂਜੀ ਹੂੰ ਹਾਂ, ਬਰਾਬਰ ਨਹੀਂ ਕੀਤੇ। ਹਾਂਜੀ ਹਾਂ
ਤੇ ਦੂਜਾ ਸੂਆ ਤੇ ਬਾਕੀ ਦੁੱਧ ਪੰਦਰਾਂ ਕਿਲੋ ਤੇ ਚੱਲ ਰਹੀ ਆ।
ਹਾਂਜੀ, ਬੱਚਾ ਵੀਰ ਜੀ ਇਹਦੇ ਮਗਰ ਵੀ ਬੱਚਾ ਹੀ ਆ, ਤਿੰਨ ਤਿੰਨਾਂ ਮਗਰੀ ਵਜੇ ਮੈਂ ਮਗਰੀ ਕੱਟੀ ਅੱਜ ਆਈ, ਸਾਰੇ ਤਿੰਨਾਂ ਵਹਿਣਾ ਮਗਰ।
ਬੱਚਾ ਵੱਛੀ ਦੱਸੀ ਮਗਰ? ਬੱਚਾ ਮਗਰ ਇਹਦੇ ਵੀ ਦੋਸਤੋ ਬੱਚਾ, ਠੀਕ ਆ ਜੀ,
ਮੰਨ ਲਓ ਇਹ ਗੱਲ, ਇਹ ਵੀ ਪੂਰੀ ਬਣ ਜਾਂਦੀ ਵੀਰ ਜੀ ਥੱਲਿਓਂ, ਮੰਨ ਲਓ ਸ਼ਾਮਾਂ ਦੇ ਟਾਈਮ ਨਾ ਪੂਰੀਆਂ ਬਣ ਜਾਂਦੀਆਂ।
ਮੇਲ ਕਾਫੀ ਆ। ਹਾਂ ਸਹੀ ਆ,
ਚਲੋ ਅੱਜ ਚੋਈਆਂ ਚਵਾਈਆਂ ਵਾ, ਕਈ ਵੀਰ ਆਖਣਗੇ ਵੀ ਚੱਡੇ ਤੇ ਨਿੱਕੇ ਨਿੱਕੇ ਵੀਰ ਪੈਸੇ ਬੜੇ ਮੰਗਦਾ।
ਬਿਲਕੁਲ। ਨਹੀਂ ਨਹੀਂ, ਉਹ ਆਪਾਂ ਵਾਰ-ਵਾਰ ਤੇ ਨਹੀਂ ਉਹ ਗੱਲ ਦੁਹਰਾ ਸਕਦੇ।
ਬਾਕੀ ਵੀਰ ਜੀ ਚਵਾਈ ਦੇ ਟਾਈਮ।
ਬਾਕੀ ਮੇਰਾ ਵੀਰ ਵੀਡੀਓ ਪੂਰੀ ਦੇਖ ਲਿਓ ਦੋਸਤੋ।
ਹਾਂਜੀ ਹਾਂਜੀ ਹਾਂਜੀ
ਸਵੇਰ ਦਾ ਮਾਰਨਿੰਗ ਦਾ ਟਾਈਮ ਵੀ ਨੋਟ ਕਰਾਇਆ ਜਦੋਂ ਚਵਾਈ ਦਾ ਚੋਈਆਂ ਨੇ, ਤੇ ਹੁਣ ਦਾ ਟਾਈਮ ਵੀ ਤੁਹਾਨੂੰ ਦੱਸਿਆ।
ਹਾਂ ਹਾਂ
ਤੇ ਕੋਈ ਮੇਰਾ ਵੀਰ ਉਹ ਭਰਮ ਭੁਲੇਖਾ ਨਾ ਤੁਸੀਂ ਰੱਖਿਓ, ਠੀਕ ਆ ਜੀ।
ਹੂੰ
ਉਹ ਪੂਰੀ ਵੀਡੀਓ ਵੇਖ ਕੇ ਫਿਰ ਤੁਸੀਂ ਡਿਸਾਈਡ ਕਰ ਲਿਓ।
ਹਾਂਜੀ ਹਾਂਜੀ
ਤੇ ਸ਼ਾਮ ਦੇ ਟਾਈਮ ਕਿਸੇ ਵੀਰ ਨੇ ਵੇਖਣੀ ਹੈ ਬਣੀ ਥਣੀ, ਸਵੇਰ ਚੁਆਈ ਕਰਨੀ ਆ, ਉਹ ਤੁਸੀਂ ਆਪਦਾ ਮੌਕਾ ਵੇਖਿਓ ਆਣ ਕੇ।
ਹਾਂਜੀ, ਮੌਕਾ ਵੇਖ ਲਓ ਜਿੱਦਾਂ ਮਰਜ਼ੀ ਵੀਰ ਜੀ। ਹਾਂ
ਤੇ ਕਰਮਾਂ ਵਾਲੀ ਥੱਲੇ ਪੰਦਰਾਂ ਕਿਲੋ ਦੋਸਤੋ ਦੁੱਧ ਇਸ ਵਕਤ ਹਾਜ਼ਰ ਆ।
ਹਾਂਜੀ ਹਾਂਜੀ, ਪੰਦਰਾਂ ਤੋਂ ਵੱਧ ਹੀ ਹੋਊ ਵੀਰ ਜੀ। ਬਾਕੀ ਹੁਣ ਤੁਹਾਨੂੰ ਪਤਾ ਗਰਮੀ ਗੁਰਮੀ ਬੜੀ ਆ, ਕਈ ਵਾਰੀ ਇਹ ਆ ਵੀ ਆ ਮਕਈ ਮਕੂਈ ਚ ਕੱਲ ਪਰਸੋਂ ਦੇ ਰੁੱਝੇ ਹਾਂ ਡੰਗਰ ਥੋੜੇ, ਚਲੋ ਤੁਹਾਨੂੰ ਪਤਾ ਸਵੇਰ ਦੇ ਵੀ ਲੱਗੇ ਹਾਂ ਉੱਧਰ ਤੇ ਭੱਜ ਨਾ ਸਕੇ।
ਹਾਂਜੀ ਹਾਂਜੀ,
ਜਦੋਂ ਤੁਸੀਂ ਆਏ ਜੇ ਤੇ ਫਿਰ ਭੱਜ ਨਾ ਸਕੇ ਇਹਨਾਂ ਕਰਮਾਂ ਵਾਲੀਆਂ, ਥੋੜਾ ਬਹੁਤਾ ਨਵਾਇਆ ਧਵਾਇਆ।
ਆ ਇਸ ਤਰ੍ਹਾਂ ਹੀ ਆ ਜੀ, ਸਾਰੇ ਬੰਦੇ ਕਿਹਨਾਂ ਦੌੜ ਭੱਜ ਬਣ ਜਾਂਦੀ ਆ।
ਹਾਂਜੀ ਹਾਂਜੀ, ਤੇ ਦੌੜ ਭੱਜ ਕੇ ਹਾਂਜੀ ਕਰਨੀ ਹੁੰਦੀ ਹੋ ਜਾਂਦੀ ਆ।
ਤੇ ਵੀਰ ਝੰਡੇ ਆਪਾਂ ਦੇ ਦਈਏ ਆਪਣੇ ਭੈਣ ਭਰਾਵਾਂ ਨੂੰ ਕਿੰਨੇ ਕੁ ਦੀ?
ਵੀਰ ਜੀ ਪਚਵੰਜਾ ਹਜ਼ਾਰ ਦੀ ਵੱਛੀ ਦੇ ਦਈਏ
ਜ਼ਿਆਦਾ ਹੀ ਜ਼ਿਆਦਾ ਲੈਸ ਜੀ ਕਰਕੇ ਦੇ ਦੇ ਕਰ ਦੋ, ਹੋਰ ਆਉਂਦੇ ਥੋੜਾ ਥੱਲੇ
ਹੈਂ, ਵੇਖ ਲਓ, ਲੈਸ ਕਰ ਲਓ, ਪੂਰੇ ਪੰਜਾਹ ਦੀ ਦੇ ਦਈਏ। ਚਲੋ ਦੋ ਹਜ਼ਾਰ ਮਾਨ ਕਰ ਦਾਂਗੇ ਫਿਰ ਹੋਰ।
ਅੜਤਾਲੀ ਦੀ।
ਹਾਂਜੀ, ਅੜਤਾਲੀ ਦੀ। ਵੱਛੀ ਚੰਗੀ ਜੇ ਵੀਰ ਜੀ, ਵੱਛੀ ਪੈਂਹਠ ਹਜ਼ਾਰ ਦੀ ਉਸ ਤਰ੍ਹਾਂ ਵੈਸੇ, ਵੱਡੇ ਕੱਦ ਕਾਠ ਦੀ ਵੇਖੋ ਕਿੱਡੀ ਆ।
ਵੱਡੇ ਆ ਕੱਦ ਕਾਠ ਵੱਡੇ।
ਬਾਕੀ ਇਹ ਆ ਵੀ ਇੱਧਰ ਵੇਖੋ ਸੂਈ ਵੀ ਤਾਜ਼ੀ ਆ, ਮੰਨ ਲਓ ਇਹ ਗੱਲ ਹੈਗੀ, ਇਹਨੂੰ ਵੱਧ ਤੋਂ ਵੱਧ ਬਾਰਾਂ ਚੌਦਾਂ ਦਿਨ ਹੋ ਗਏ ਹੋਣਗੇ ਸੂਈ ਨੂੰ।
ਲਓ ਜੀ, ਤਾਂ ਦੋਸਤੋ ਇਹ ਮਗਰ ਬੱਚਾ ਹੈ ਇਸ ਵੈੜ ਦੇ, ਅੜਤਾਲੀ ਹਜ਼ਾਰ ਦੀ ਇਹ ਤੁਹਾਨੂੰ ਲੈ ਦੇ ਹੋ ਜੂਗੀ।
ਹਾਂਜੀ ਹਾਂਜੀ, ਬੱਚਾ ਵੇਖੋ ਪੂਰਾ। ਹਾਂਜੀ ਹਾਂਜੀ ਤੇ ਹਾਂਜੀ ਹਾਂਜੀ
ਬਾਕੀ ਕੱਦ ਕੁੱਦ ਦੋ ਵੈੜਾਂ ਦੇ ਇੱਕੋ ਜਿਹੇ ਆ, ਕੋਈ ਇਹ ਨਹੀਂ ਵੀ ਕੋਈ ਛੋਟੀ ਆ ਵੱਡੀ ਆ, ਵੱਡੀਆਂ ਨੇ।
ਹਾਂਜੀ ਹਾਂਜੀ, ਵੱਡੀਆਂ ਫੁੱਲ ਵਹਿੜਾਂ ਵੀਰ ਜੀ, ਦੋਵੇਂ ਵੱਡੀਆਂ।
ਅੱਗੇ ਕੋਈ ਵੀਰ ਸਾਂਭ ਸੰਭਾਲ ਲਊਗਾ।
ਭਾ ਬੜੇ ਉਸ ਤਰ੍ਹਾਂ ਭਾ ਛੋਟੀਆਂ ਵਾਲੇ ਜੇ ਤੇ ਵਹਿੜਾਂ ਵੱਡੀਆਂ ਵਾ ਦੋ।
ਹਾਂ
ਇਹ ਆ ਵੀ ਮੰਨ ਲਓ ਹੁਣ ਤੁਹਾਨੂੰ ਪਤਾ ਰੁੱਤ ਬਦਲ ਜਾਣੀ ਆ, ਬਾਕੀ ਪਿੱਛੇ ਥੋੜਾ ਜਿਹਾ ਰਿਹਾ, ਹੁਣ ਤੁਹਾਨੂੰ ਪਤਾ ਮੀਂਹ ਮੂੰਹ ਪੈਣ ਲੱਗ ਪਏ, ਮੌਸਮ ਠੰਡਾ ਹੋ ਗਿਆ ਵਾ।
ਆਹ
ਤੇ ਬਾਕੀ ਇਹ ਆ ਵੀ ਵਹਿੜਾਂ ਨੇ ਵੀਰ ਜੀ ਦੁੱਧ ਵੀ ਹੁਣ ਵੀਹ ਵੀਹ ਬਾਈ ਬਾਈ ਕਿੱਲੋ ਤੇ ਆ ਜਾਣਾ ਜੇ ਕਰਮਾਂ ਵਾਲੀਆਂ।
ਬਿਲਕੁਲ ਜੀ, ਇਹ ਰੁੱਤ ਨਾਲ ਚੇਂਜ ਹੋ ਜਾਣਾ, ਦੁੱਧੋਂ ਵੱਧ ਜਾਣਾ ਕਰਮ ਵਾਲੀਆਂ, ਠੀਕ ਹੈ ਜੀ,
ਹਾਂਜੀ ਹਾਂਜੀ, ਹੁਣ ਤੇ ਆਪਾਂ ਜਿੰਨਾ ਹਾਂ ਵੱਧ ਜਾਣਾ। ਹਾਂਜੀ, ਮੌਸਮ ਚੇਂਜ ਹੋ ਗਿਆ ਨਾ ਹੁਣ, ਘਰ ਘਰੋਂ ਘਰੋਂ ਤੁਹਾਨੂੰ ਪਤਾ ਬਰੀਡ ਵਾਲੀਆਂ ਵਾ, ਘਰ ਘਰੋਂ ਘਰੋਂ ਹਟ ਗਈਆਂ ਵਾ ਕਰਮਾਂ ਵਾਲੀਆਂ, ਕਿ ਨਹੀਂ?
ਬਿਲਕੁਲ ਠੀਕ ਆ। ਲੈ ਵੀਰ ਝੰਡੇ ਇੱਧਰ ਆ ਗਈ ਜਰਸੀ ਇੱਕ ਆਪਣੇ ਕੋਲ ਕ੍ਰਾਸ ਅੰਗ ਚ, ਸਾਹੀਵਾਲ ਤੇ ਕੋਈ ਜਰਸੀ ਦਾ ਕ੍ਰਾਸ ਮੰਨ ਲਏ ਦੋਸਤੋ।
ਹਾਂਜੀ ਹਾਂਜੀ, ਇਹ ਕ੍ਰੋਚ ਆ ਵੀਰ ਜੀ, ਇਹ ਵੀ ਬੜੀ। ਹਾਂਜੀ, ਹਾਂ ਹਾਂ ਇਹ ਵੀਰ ਜੀ ਇਹ ਤੁਹਾਨੂੰ ਦੱਸਣ ਦਿਆਂ ਗੱਲ ਵੀ ਇਹ ਪਰਸੋਂ ਵੱਛੀ ਸੂਈ ਜੇ।
ਹਾਂ
ਹਾਂਜੀ, ਆਹ ਵੇਖੋ ਅਜੇ ਸਾਰਾ ਮਗਰ ਮੈਲਾ ਮੂਲਾ ਵੀ ਉਦਾਂ ਲੱਗਾ ਤੇ ਬੱਚੇ ਦਾ ਚਾਹੀਏ ਨਾੜੂ ਨਾ, ਤੁਹਾਨੂੰ ਪਤਾ ਬੱਚੇ ਮਾਲਕ ਦੀ ਮਿਹਰ ਨਾਲ ਪੰਜ ਸੱਤ ਆ ਵਿੱਚ ਵੱਜ ਜਾਂਦੇ ਆ ਤੇ ਭੈਣ ਖਾ ਖੂ ਜਾਂਦੇ ਆ।
ਠੀਕ ਆ। ਸੂਆ ਕਿੰਨਵਾਂ?
ਹਾਂਜੀ ਹਾਂਜੀ।
ਤੀਜਾ।
ਦੂ ਸੂਆ ਵੀਰ ਜੀ ਵੈਸੇ ਆਪਾਂ ਉਹਦੇ ਘਰ ਵਾਲਿਆਂ ਦੂਜਾ ਹੀ ਆਖਿਆ ਵਾ, ਬਾਕੀ ਤੀਜਾ ਵੀ ਹੋ ਸਕਦਾ, ਕੋਈ ਵੀਰ ਭਰਾ ਮੰਨ ਲੈ ਤੇ ਤਰ੍ਹਾਂ ਜੰਮੀ ਪਲੀ ਚੰਗੀ ਜੇ ਬੱਚੀ, ਥਣ ਚੱਡੇ ਵਾਲੀ ਵੀ ਵਧੀਆ ਜੇ।
ਅੱਛਾ ਲਓ ਜੀ। ਤਾਂ ਦੋਸਤੋ ਅਹ ਪਰਸੋਂ ਦੀ ਕੋਈ ਦੋ ਕੁ ਦਿਨ, ਕੋਈ ਤਿੰਨ ਕੁ ਦਿਨ ਦਾ ਆਈਡੀਆ ਮੰਨ ਕੇ ਸੌਦਾ ਕਰ ਲਿਓ ਵੀ ਸੂਈ ਨੂੰ ਇੰਨੇ ਕੁ ਦਿਨ ਹੀ ਹੋਏ ਆ।
ਹਾਂ ਹਾਂ ਵੀਰ ਜੀ ਬੌਲਾ ਦੇ ਥੱਲੇ ਇਹਦੇ ਕੋਲੇ ਹੁਣ ਬਾਰਾਂ ਕਿਲੋ ਬੌਲਾ ਆਊਗਾ।
ਤਾਂ ਬੌਲੇ ਤੇ ਹੁਣ ਕਿੰਨਾ ਦੱਸਿਆ ਬੌਲਾ? ਬਾਰਾਂ ਕਿਲੋ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ। ਲਓ ਜੀ, ਬਾਰਾਂ ਕਿਲੋ ਬੌਲਾ ਆਇਆ ਦੋਸਤੋ।
ਚਵਾ ਵੀਰ ਜੀ ਇੱਕ ਨੰਬਰ ਦਾ ਆਊਗਾ ਜੀ, ਇੱਕ ਨੰਬਰ ਦੀ ਚਵਾਈ ਆ।
ਹਾਂ ਠੀਕ ਆ ਜੀ।
ਬਾਕੀ ਜੰਮੀ ਪੁਲੀ ਫੇਰ ਪੁੱਤ ਹੱਥ ਉੱਤ ਫੇਰ ਹੈ ਬੱਚੀ।
ਲਓ ਵੀ ਦੋਸਤੋ, ਇੱਕ ਵਾਰੀ ਥੋੜਾ ਜਿਹਾ ਤੁਹਾਨੂੰ ਥਣ ਲੇਵਾ ਵੀ ਆਪਾਂ ਲਾਗਿਓ ਦਿਖਾ ਦਿੰਦੇ ਆ।
ਹਾਂ ਹਾਂ ਤੇ
ਤੇ ਕ੍ਰੋਸ ਅੰਗ ਚ ਆ, ਬਾਕੀ ਥਣ ਲੇਵੇ ਦੀ ਬੜੀ ਸਾਫ ਸੁਥਰੀ ਹੈ। ਇੱਥੇ ਇੱਕ ਵਾਰੀ ਡੱਕ ਲਿਆ ਜੇ ਆਪਾਂ ਵਿਖਾ ਦਿੰਦੇ ਆ।
ਜੰਮੀ ਪਲੀ ਵੀ ਪੂਰੀ ਜੀ ਵੀਰ ਜੀ ਵਧੀਆ, ਪੂਰੀ ਕਰਮਾਂ ਵਾਲੀ।
ਆ ਲਓ।
ਸੀਲੀਆਂ ਇਹੋ ਜਿਹੀਆਂ ਵੀ ਮੰਨ ਲਓ ਭਾਵੇਂ ਵੰਗਾ ਪਾ ਲਓ ਭਾਵੇਂ ਨਾ ਪਾਓ, ਉਦਾਂ ਹੀ ਚੋਲੋ।
ਹੂੰ
ਹਾਂਜੀ, ਤੇ ਦੁੱਧ ਵੀ ਐ ਕਰਮਾਂ ਵਾਲੀ ਦਾ ਚਿੱਟਾ ਦੁੱਧ ਜੀ।
ਠੀਕ ਆ ਜੀ, ਲਿਆਓ ਹਾਂਜੀ ਤੋਰ ਲਈਏ ਇੱਧਰ।
ਹਾਂਜੀ ਹਾਂਜੀ
ਲਓ ਵੀ ਭਰਾਵੋ, ਇਹ ਵੀ ਬਿਲਕੁਲ ਸੱਜਰ ਤਾਜੀ ਸੂਈ ਸਵਾਈ ਜਿਹੜੀ ਆਪਾਂ ਤੁਹਾਨੂੰ ਵੈੜ ਦਿਖਾਉਂਦੇ ਆ। ਲਾਸਟ ਦੇ ਵਿੱਚ ਨਾਗ ਮਗਰ ਬੱਛਾ। ਸੋ ਚੋਣ ਚਾਣ ਇੱਕ ਨੰਬਰ ਦੱਸ ਰਿਹਾ ਵੀਰ ਝੰਡਾ। ਬਾਕੀ ਮੈਲਾ ਮੂਲਾ ਦੋਸਤੋ ਮਗਰ ਲੱਗਾ ਪਸ਼ੂ ਦੇ, ਉਹ ਤੁਸੀਂ ਆ ਵੇਖ ਲਓ।
ਹਾਂ।
ਠੀਕ ਹੈ ਜੀ।
ਅੱਜ ਤੀਜਾ ਤੀਜਾ ਚੌਥਾ ਦਿਨ ਹੀ ਆ ਵੀਰ ਜੀ ਸੂਈ ਨੂੰ।
ਅੱਛਾ ਜੀ।
ਹਾਂਜੀ ਹਾਂਜੀ। ਬਾਕੀ ਇਹ ਆ ਵੀ ਚਲੋ ਬੱਚਾ ਵੀ ਚਲੋ ਪਤਾ ਲੱਗ ਜਾਂਦਾ ਵਾ, ਨਾੜੂਆ ਤੁਹਾਨੂੰ ਪਤਾ ਵੀ ਲੈ ਗਿਆ। ਆਹ ਵੇਖੋ
ਹਾਂਜੀ
ਨਾੜੂਆ ਲੈ ਗਿਆ ਵਾ, ਕਿਉਂਕਿ ਬੱਚੇ ਤੁਹਾਨੂੰ ਪਤਾ ਖਾ ਖੂ ਜਾਂਦੇ ਆ।
ਹਾਂ, ਆਹ ਬੱਚਾ ਜੀ ਦੇ ਮਗਰ, ਠੀਕ ਹੈ ਜੀ, ਲਾਲ ਰੰਗ ਦੇ ਵਿੱਚ ਬੱਚਾ।
ਆਹ ਵੇਖੋ। ਹਾਂਜੀ ਹਾਂ ਹਾਂ।
ਤੇ ਵੀਰ ਝੰਡੇ ਦਾ ਫਿਰ ਮੁੱਲ ਕੀ ਕੀਤਾ ਜੀ?
ਇਹਦਾ ਮੁੱਲ ਵੀਰ ਜੀ ਇਹ ਆਪਾਂ ਵੈੜ ਦੇ ਦਈਏ ਪੰਤਾਲੀ ਹਜ਼ਾਰ ਦੀ, ਮੁੱਲ ਨਾ ਹੀ ਪੰਜਾਹ ਕਰੀਏ ਤੇ ਨਾ ਹੀ ਬਵੰਜਾ ਕਰੀਏ।
ਹਾਂ
ਹਾਂ ਵੈੜ ਤੇ ਹੈਗੀ ਜੇ ਮੁੱਲ ਤੇ ਪਚਵੰਜਾ ਕਰਨ ਵਾਲੀ ਉਸ ਤਰ੍ਹਾਂ।
ਹਾਂ
ਬੱਚੀ ਤੁਹਾਨੂੰ ਪਤਾ ਇਹ ਗੱਲ ਹੈਗੀ ਆ ਵੀ ਤੋਹਫਾ ਹੀ ਆ, ਕਈ ਵੀਰ ਆਂਦੇ ਆ ਮੰਨ ਲਓ ਵੀ ਜਰਸੀ ਤੇ ਚਲੋ ਛਾਈ ਹਜ਼ਾਰ ਦਾ ਕ੍ਰਾਸ ਵੀ ਹੈਗਾ ਕਰਮਾਂ ਵਾਲੀ ਚ, ਤੇ ਬਾਹਲੇ ਵੀਰਾਂ ਦੀ ਚਲੋ ਮੰਗ ਹੁੰਦੀ ਆ ਵੀ ਚਲੋ ਇਹ ਚੀਜ਼ ਨੂੰ ਜ਼ਿਆਦਾ ਪਸੰਦ ਕਰਦੇ ਆ।
ਹਾਂਜੀ ਹਾਂਜੀ ਬਿਲਕੁਲ।
ਤੇ ਬਾਕੀ ਇਹ ਆ ਵੀ ਚੰਗੀ ਆ ਵੱਛੀ ਵੀਰ ਜੀ, ਦੁੱਧ ਪੰਦਰਾਂ ਸੋਲਾਂ ਕਿਲੋ ਵੀਰ ਜੀ ਦੇ ਦੂ ਹੁਣ, ਪਰ ਬਾਰਾਂ ਕਿਲੋ ਦੁੱਧ, ਗਿਆਰਾਂ ਬਾਰਾਂ ਕਿਲੋ ਦੁੱਧ ਪੱਕਾ ਹੈਗਾ ਜੇ ਬੌਲਾ ਗਿਣ ਕੋਈ ਮੰਨ ਲਓ ਕੋਈ ਥੋੜੇ ਬਹੁਤੇ ਕੋਈ ਬੌਲੇ ਚੋਂ ਬਾਹਰ ਆਉਣ ਡਈ ਆ।
ਪੰਤਾਲੀ ਦੀ
ਥਣ ਲੇਵੇ ਦੀ ਵੇਖੋ ਪੂਰੀ ਕਰਮਾਂ ਵਾਲੀ ਖਬਰਦਾਰ ਆ। ਆ ਵੇਖੋ ਵੰਗਾ ਵੀਰ ਜੀ ਭਾਵੇਂ ਪਾ ਲਈਏ, ਚੋਣ ਲੱਗਿਆ ਨਾ ਮੰਨ ਲਓ ਚਲੋ ਇਦਾਂ ਡੰਗਰ ਕਈ ਵਾਰੀ ਡਰਦਾ ਮਾੜਾ ਮੋੜ, ਚੋਣ ਲੱਗਿਆ ਵੀਰ ਜੀ ਲੱਤ ਤੋਂ ਲੱਤ ਨਾ ਚੁੱਕੂ, ਆਪਣੀ ਫੁੱਲ ਗਰੰਟੀ ਆ।
ਵੰਗਾ ਵੰਗਾ ਪਾਉਂਦੀ ਹੋਊਗੀ ਹੈ। ਹਾਂ ਅੱਛਾ ਜੀ।
ਹਾਂਜੀ ਹਾਂਜੀ। ਕਿਤੇ ਵੀ ਮੰਨ ਲਾ ਕਈ ਡੰਗਰ ਤੁਹਾਨੂੰ ਪਤਾ ਵਾ ਵੀ ਕਰਦੇ ਆ, ਇਹਨੂੰ ਨਹੀਂ ਕਰਮਾਂ ਵਾਲੀ ਨੂੰ ਪਤਾ ਹੀ ਨਹੀਂ ਵੀ ਮੈਂ ਲੱਤ ਬੱਚਾ ਛੱਡ ਕੇ ਥੱਲੇ ਬਹਿ ਜਾਈਏ, ਲੱਤ ਚੁੱਕਣ ਦਾ ਨਹੀਂ ਪਤਾ ਜੀ।
ਹਾਂ ਅੱਛਾ ਅੱਛਾ।
ਹਾਂਜੀ
ਲੈ ਝੰਡੇ ਵੀਰੇ, ਪੰਤਾਲੀ ਚੋਂ ਕਿੰਨਾ ਕੁ ਹੋ ਜਾਊਗਾ?
ਵੀਰ ਜੀ ਪੰਤਾਲੀ ਚੋਂ ਬਾਹਲਾ ਜ਼ਿਆਦਾ ਨਹੀਂ, ਚਲੋ ਹਜ਼ਾਰ ਰੁਪਈਆ ਮਾਨ ਕਰ ਦਾਂਗੇ।
ਹਜ਼ਾਰ ਰੁਪਈਆ।
ਹਾਂਜੀ ਹਜ਼ਾਰ ਰੁਪਈਆ ਇਹ ਗੱਲ ਹੈਗੀ, ਚਲੋ ਵੀਰ ਭਰਾ ਨੇ ਕਿਸੇ ਨੇ ਚਲੋ ਦੂਰ ਨੇੜੇ ਜਾਣੀ ਆ, ਤੇ ਬਾਕੀ ਇਹ ਆ ਵੀ ਬਾਹਲਾ ਜ਼ਿਆਦਾ ਨਹੀਂ ਹੋਣਾ।
ਹਾਂਜੀ ਠੀਕ ਹੈ।
ਹਾਂਜੀ ਹਾਂਜੀ ਤੇ
ਤਾਂ ਦੋਸਤੋ ਜ਼ਿਆਦਾ ਨਹੀਂ ਹੈਗਾ, ਪੰਤਾਲੀ ਹਜ਼ਾਰ ਦੇ ਵਿੱਚੋਂ ਛੋੜ ਛੱਪਾ ਮਾਨ ਤਾਂ ਨਹੀਂ ਹੋਊਗਾ ਕਿਸੇ ਵੀਰ ਦੇ ਘਰ ਆਏ ਦਾ।
ਹਾਂ ਹਾਂਜੀ
ਮਗਰ ਬੱਚਾ ਹੈ।
ਹਾਂ।
ਇਧਰ ਨਾਗ ਜਿਹੜੇ ਆ ਦੋਸਤੋ ਟੋਟਲ ਪੰਜ ਸੀ ਵੀਰ ਝੰਡੇ ਦੇ ਕੋਲ। ਸੋ ਪੰਜੇ ਐਨੀਮਲ ਦੀ ਜਿਹੜੀ ਡਿਟੇਲ ਆ ਤੁਹਾਨੂੰ ਮਿਲ ਗਈ ਆ।
ਉਹ ਮੈਂ ਚੜ ਗਈ।
ਬਾਕੀ ਪਸ਼ੂ ਚੰਗੇ ਆ, ਠੀਕ ਆ ਜੀ, ਪਸ਼ੂ ਚੰਗੇ ਆ, ਸੋਏ ਸਵਾਏ ਸਾਰੇ ਪਸ਼ੂ ਆ। ਤੇ ਮੈਂ ਹਰ ਵਾਰ ਕਹਿੰਦਾ ਦੋਸਤੋ, ਦੋ ਟਾਈਮ ਨਹੀਂ ਤਿੰਨ ਟਾਈਮ ਆਪਣੀ ਤਸੱਲੀ ਕਰਕੇ ਲੈ ਕੇ ਜਾਓ। ਇੱਕ ਮੈਂ ਤੁਹਾਨੂੰ ਦਿਖਾਈ ਆ ਬੜੀ ਸੋਹਣੀ ਡਬਲ ਪੂਰੀ ਤੇ ਝੋਟੀ ਆ, ਕੋਈ ਵੀਰ ਮੱਝ ਮੰਨ ਲਏ, ਠੀਕ ਆ ਜੀ, ਦੂਜਾ ਸੂਆ ਵੀਰ ਦੱਸ ਰਿਹਾ। ਤੇ ਬਾਕੀ ਪੂਰੀ ਫਿੱਟ ਫਾਟ ਫੁੱਲ ਵਜਨ ਲੋਡ ਦੇ ਵਿੱਚ।
ਹਾਂ,
ਵੀਰ ਝੰਡੇ ਇੱਕ ਨੰਬਰ ਬੋਲ ਦਈਏ ਆਪਣੇ।
ਨੰਬਰ ਹੈਗਾ ਵੀ ਜੀ ਅਠਾਨਵੇਂ ਸੱਤ ਸੌ ਚੌਵੀ ਉਨਤਾਲੀ ਸੱਤ ਸਤਾਰਾਂ।
ਅੱਛਾ ਜੀ,
ਦੂਜਾ ਨੰਬਰ ਹੈਗਾ ਜੇ ਬਿਆਸੀ ਛੇ ਸੰਤਾਲੀ ਤੇ ਵੀਹ ਜ਼ੀਰੋ ਅਠਾਹਠ।
ਠੀਕ ਆ,
ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਹਾਂਜੀ, ਨਜ਼ਦੀਕ ਗ੍ਰੈਂਡ ਕੈਰੋਂ ਪੈਲਸ ਦੇ ਲਾਗੋਂ ਵੀਰ ਜੀ ਸ਼ਹੀਦ ਬਾਬਾ ਗੁਣੀ ਦਾ ਬੋਰਡ ਲੱਗਾ ਜੇ ਚੜ੍ਹਦੇ ਬੰਨੇ ਨੂੰ।
ਠੀਕ ਆ ਜੀ,
ਬਾਹਰ ਆਪਣਾ ਹਵੇਲੀਆਂ ਤੇ ਆ, ਦਬਾਬੀਆਂ ਦੀਆਂ ਬਾਈਕਾਂ ਵੱਜਦੀਆਂ ਆਪਣੀਆਂ।
ਬਿਲਕੁਲ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਬਾਕੀ ਅਪਡੇਟ ਆਪਾਂ ਦਿੰਦੇ ਰਹੀਦਾ ਤੁਹਾਨੂੰ ਇਸੇ ਘਰੋਂ। ਤੇ ਚੰਗੇ ਪਸ਼ੂ ਆ, ਆਣ ਕੇ ਆਪਦੀ ਤਸੱਲੀ ਕਰੋ ਜਿੱਦਾਂ ਵੀ ਕਿਸੇ ਭਰਾ ਦੀ ਹੁੰਦੀ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।